35 ਕੁ ਸਾਲ ਦਾ ਇੱਕ ਨੌਜਵਾਨ ਜਿਹੜਾ ਸਵੇਰੇ ਸਵੇਰੇ ਆਪਣੇ ਖੇਤਾਂ ਨੂੰ ਜਾ ਰਿਹਾ ਹੁੰਦਾ, ਰਸਤੇ ਦੇ ਵਿੱਚ ਸੜਕ ਦੇ ਉੱਤੇ ਉਹਨੂੰ ਇੱਕ ਮੋਬਾਈਲ ਡਿੱਗਿਆ ਮਿਲਦਾ। ਉਹ ਮੋਬਾਈਲ ਨੂੰ ਚੱਕ ਕੇ ਵੇਖਦਾ ਤੇ ਉਸ ਫੋਨ ਨੂੰ ਖੋਲ੍ਹਦਾ। ਉਸ ਫੋਨ ਦੇ ਵਿੱਚ ਤਸਵੀਰਾਂ ਵੇਖ ਕੇ ਉਸ ਨੌਜਵਾਨ ਦੀਆਂ ਭੁੱਬਾਂ ਨਿਕਲ ਜਾਂਦੀਆਂ ਨੇ ਤੇ ਸੁਖਦੇਵ ਸਿੰਘ ਇਹ ਨਿਰਣਾ ਕਰਦਾ ਵੀ ਇਸ ਮੋਬਾਈਲ ਦਾ ਮਾਲਕ ਕੌਣ ਆ, ਮੈਂ ਉਹਦੇ ਤੱਕ ਜ਼ਰੂਰ ਪਹੁੰਚਾਊਂਗਾ। ਆਖਰ ਕਿਸ ਦਾ ਸੀ ਉਹ ਮੋਬਾਈਲ ਤੇ ਉੱਥੇ ਕਿਵੇਂ ਡਿੱਗਿਆ ਤੇ ਸੁਖਦੇਵ ਸਿੰਘ ਨੇ ਉਸ ਮੋਬਾਈਲ ਦੇ ਵਿੱਚ ਅਜਿਹਾ ਕੀ ਦੇਖਿਆ ਕਿ ਉਹਦਾ ਮਨ ਭਰ ਆਇਆ? ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਸੁਖਦੇਵ ਸਿੰਘ, ਜਿਹਦਾ ਕਿ 5 ਸਾਲ ਪਹਿਲਾਂ ਵਿਆਹ ਹੋਇਆ ਸੀ, ਜਦੋਂ ਉਹਦੀ ਉਮਰ 30 ਸਾਲ ਦੀ ਸੀ। ਸੁਖਦੇਵ ਸਿੰਘ ਦੇ ਮਾਤਾ-ਪਿਤਾ ਉਹਦੇ ਛੋਟੇ ਹੁੰਦੇ ਤੋਂ ਹੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਸੀ। ਉਹ ਰੁਲ ਖੁਲ ਕੇ ਜੇ ਪਲਿਆ ਸੀ, ਪਰ ਉਹਦੇ ਪਿਓ ਕੋਲ 4 ਕੁ ਕਿੱਲੇ ਜ਼ਮੀਨ ਦੇ ਸੀ। ਪਹਿਲਾਂ ਤਾਂ ਉਹ ਜ਼ਮੀਨ ਉਹਦੇ ਚਾਚੇ ਤਾਏ ਸਾਂਭਦੇ ਰਹੇ ਤੇ ਉਹਨੂੰ ਰੋਟੀ ਪਾਣੀ ਦੇ ਦਿੰਦੇ, ਪਰ ਜਦੋਂ ਸੁਖਦੇਵ ਵੱਡਾ ਹੋਇਆ ਤਾਂ ਇਹਨੂੰ ਪਤਾ ਲੱਗਿਆ ਵੀ ਮੇਰੇ ਪਿਓ ਦੇ ਹਿੱਸੇ ਦੀ 4 ਕਿੱਲੇ ਜ਼ਮੀਨ ਮੇਰੇ ਚਾਚੇ ਤਾਏ ਵਾਹੁੰਦੇ ਬੀਜਦੇ ਆ, ਵੀ ਮੈਨੂੰ ਤਾਂ ਕੁਛ ਵੀ ਨਹੀਂ ਦਿੰਦੇ। ਇਹਨੇ ਕਹਿ ਕਹਾ ਕੇ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ ਉਹ ਜ਼ਮੀਨ ਆਪਣੇ ਚਾਚੇ ਤਾਇਆਂ ਤੋਂ ਛੁਡਵਾ ਲਈ। ਇਹ ਆਪ ਖੇਤੀ ਕਰਨ ਲੱਗਿਆ। ਪੜ੍ਹਿਆ ਲਿਖਿਆ ਜ਼ਿਆਦਾ ਨਹੀਂ ਸੀ, 4-5 ਪੜ੍ਹਿਆ ਸੀ, ਪਰ ਪੜ੍ਹਾਈ ਦੇ ਵਿੱਚ ਕਾਫੀ ਹੁਸ਼ਿਆਰ ਹੁੰਦਾ ਸੀ। ਹਰੇਕ ਚੀਜ਼ ਦੀ ਜਾਣਕਾਰੀ ਸੀ ਉਹਨੂੰ। ਇਸ ਕਰਕੇ ਖੇਤੀਬਾੜੀ ਦੀ ਵੀ ਉਹਨੂੰ ਛੇਤੀ ਜਾਂਚ ਆ ਜਾਂਦੀ ਆ ਤੇ ਉਹ ਆਪਣੇ 4 ਕਿੱਲਿਆਂ ਤੇ ਖੇਤੀ ਕਰਨ ਲੱਗਦਾ। ਵਧੀਆ ਮਿਹਨਤੀ ਮੁੰਡਾ ਸੀ ਤੇ ਉਹਦੀ ਮਿਹਨਤ ਨੂੰ ਦੇਖ ਕੇ ਪਿੰਡ ਵਾਲੇ ਆਸ਼-ਆਸ਼ ਕਰ ਉੱਠਦੇ ਸੀ। ਪਿੰਡ ਦੇ ਵਿੱਚੋਂ ਹੀ ਕਿਸੇ ਨੇ ਉਹਨੂੰ ਰਿਸ਼ਤਾ ਕਰਵਾਇਆ। 30 ਕੁ ਸਾਲ ਦੀ ਉਮਰ ਦੇ ਵਿੱਚ ਸੁਖਦੇਵ ਸਿੰਘ ਦਾ ਵਿਆਹ ਹੋ ਜਾਂਦਾ। ਸੁਖਦੇਵ ਸਿੰਘ ਦੇ ਵਿਆਹ ਤੋਂ ਬਾਅਦ ਉਹਦੇ ਘਰ ਦੀ ਨੁਹਾਰ ਬਦਲ ਜਾਂਦੀ ਆ, ਕਿਉਂਕਿ ਸੁਖਦੇਵ ਸਿੰਘ ਦੇ ਘਰ ਵਾਲੀ ਮਨਜੀਤ ਬਹੁਤ ਸਚਿਆਰੀ ਕੁੜੀ ਹੁੰਦੀ ਆ। ਦੋਨੋਂ ਜੀ ਰਲ ਕੇ ਵਧੀਆ ਆਪਣੀ ਜ਼ਿੰਦਗੀ ਨੂੰ ਰੋੜ੍ਹ ਲੈਂਦੇ ਆ ਤੇ ਸੁਖਦੇਵ ਸਿੰਘ ਦੀ ਖੁਸ਼ੀ ਦਾ ਉਦੋਂ ਟਿਕਾਣਾ ਨਹੀਂ ਰਹਿੰਦਾ ਜਦੋਂ ਸੁਖਦੇਵ ਦੇ ਘਰ ਵਾਲੀ ਗਰਭਵਤੀ ਹੁੰਦੀ ਆ। ਜਦੋਂ ਉਹਨੂੰ ਪਤਾ ਲੱਗਦਾ ਵੀ ਮਨਜੀਤ ਦੇ ਦਿਨ ਟੱਪੇ ਆ ਤੇ ਉਹ ਮਨਜੀਤ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ। ਮਨਜੀਤ ਚਾਹੁੰਦੀ ਸੀ ਕਿ ਮੇਰੇ ਬੇਟਾ ਹੋਵੇ, ਪਰ ਸੁਖਦੇਵ ਕਹਿ ਦਿੰਦਾ ਸੀ, ਨਹੀਂ, ਆਪਣੇ ਤਾਂ ਧੀ ਹੋਵੇ, ਤੇਰੇ ਵਰਗੀ ਹੋਵੇ, ਮੈਂ ਤਾਂ ਆਪਣੀ ਧੀ ਨੂੰ ਬੜੇ ਚਾਵਾਂ ਲਾਡਾਂ ਨਾਲ ਪਾਲੂੰਗਾ। ਇਸੇ ਤਰ੍ਹਾਂ ਹੱਸਦੇ ਹਸਾਉਂਦੇ ਜ਼ਿੰਦਗੀ ਲੰਘ ਰਹੀ ਸੀ ਤੇ ਚਲੋ 9 ਮਹੀਨਿਆਂ ਬਾਅਦ ਮਨਜੀਤ ਇੱਕ ਬਹੁਤ ਪਿਆਰੀ ਬੇਟੀ ਨੂੰ ਜਨਮ ਦਿੰਦੀ ਆ ਤੇ ਸੁਖਦੇਵ ਸਿੰਘ ਛਾਲਾਂ ਮਾਰਦਾ, ਕਿਉਂਕਿ ਸੁਖਦੇਵ ਸਿੰਘ ਦੇ ਮਨ ਦੀ ਰੀਝ ਪੂਰੀ ਹੋ ਗਈ ਸੀ। ਉਹਨੂੰ ਇਹ ਸੀ ਸ਼ੁਰੂ ਤੋਂ ਕਿ ਮੇਰੇ ਧੀ ਹੋਵੇ ਤੇ ਜਦੋਂ ਉਹਨੇ ਰੱਬ ਤੋਂ ਦੋਨੇ ਹੱਥ ਜੋੜ ਕੇ ਧੀ ਮੰਗੀ ਸੀ ਤੇ ਰੱਬ ਨੇ ਧੀ ਉਹਨਾਂ ਦੀ ਝੋਲੀ ਪਾਈ, ਤਾਂ ਸੁਖਦੇਵ ਸਿੰਘ ਦਾ ਖੁਸ਼ ਹੋਣਾ ਸੁਭਾਵਿਕ ਸੀ। ਸੁਖਦੇਵ ਸਿੰਘ ਨੇ ਆਪਣੀ ਧੀ ਦੇ ਜਨਮ ਤੇ ਪੂਰੇ ਚਾਅ ਕੀਤੇ, ਮੁੰਡਿਆਂ ਵਾਂਗ ਨਿੰਮ ਬੰਨ੍ਹਿਆ, ਲੱਡੂ ਵੰਡੇ ਤੇ ਪਿੰਡ ਦੇ ਲੋਕੀ ਕਹਿੰਦੇ ਵੀ ਦੇਖ ਕਿਵੇਂ ਮੱਛਰਿਆ ਹੋਇਆ, ਕੁੜੀਆਂ ਦੇ ਕੌਣ ਚਾਅ ਕਰਦਾ ਗਾ।
ਪਰ ਸੁਖਦੇਵ ਸਿੰਘ ਨੇ ਕਿਸੇ ਦੀ ਗੱਲ ਦੀ ਪਰਵਾਹ ਨਹੀਂ ਕੀਤੀ ਸੀ। ਜ਼ਿੰਦਗੀ ਸੋਹਣੀ ਲੰਘ ਰਹੀ ਹੁੰਦੀ ਆ। ਇੱਕ ਦਿਨ ਸੁਖਦੇਵ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਤੇ ਉਹਦੇ ਘਰ ਵਾਲੀ ਮਨਜੀਤ ਆਪਣੀ ਕੁੜੀ ਨੂੰ ਸਵਾ ਕੇ ਦੁਪਹਿਰ ਦੇ ਕੰਮਾਂ 'ਚ ਜੁਟੀ ਹੁੰਦੀ ਆ। ਦੀਵਾਲੀ ਦੇ ਦਿਨ ਹੁੰਦੇ ਆ ਤੇ ਉਹਨੂੰ ਇਹ ਹੁੰਦਾ ਵੀ ਹੁਣ ਕੁੜੀ ਸੁੱਤੀ ਪਈ ਆ, ਮੈਂ ਇਹਦੀ ਸੁੱਤੀ ਪਈ ਪਈ ਕੰਮ ਨਿਬੇੜ ਲਾਂ। ਸੁਖਦੇਵ ਸਿੰਘ ਦੀ ਧੀ ਉਦੋਂ 2 ਸਾਲ ਦੀ ਹੋ ਚੁੱਕੀ ਹੁੰਦੀ ਆ ਤੇ ਸੁਖਦੇਵ ਸਿੰਘ ਆਪਣੇ ਕੰਮਕਾਰ ਖੇਤ ਕਰਨ ਗਿਆ ਤੇ ਉਹਦੀ ਘਰ ਵਾਲੀ ਮਨਜੀਤ ਘਰ ਦੀਆਂ ਸਫਾਈਆਂ 'ਚ ਲੱਗ ਜਾਂਦੀ ਆ। ਜਦੋਂ ਉਹ ਆਪਣੇ ਕਮਰੇ ਦੀ ਸਫਾਈ ਕਰ ਰਹੀ ਹੁੰਦੀ ਆ ਤਾਂ ਉਹਨਾਂ ਦੇ ਘਰ ਜਿਹੜੀ ਸਬਾਤ ਹੁੰਦੀ ਆ, ਪੇਟੀਆਂ ਦੇ ਓਹਲੇ ਕਿਤੇ ਸੱਪ ਹੁੰਦਾ, ਪਰ ਮਨਜੀਤ ਕੌਰ ਨੂੰ ਨਹੀਂ ਪਤਾ ਲੱਗਦਾ ਤੇ ਉਹ ਸੱਪ ਆ ਜਿਹੜਾ ਉਹ ਮਨਜੀਤ ਕੌਰ ਦੇ ਡੰਗ ਮਾਰ ਜਾਂਦਾ। ਉਹ ਸੱਪ ਇੰਨਾ ਜ਼ਹਿਰੀਲਾ ਸੀ ਕਿ ਮਨਜੀਤ ਕੌਰ ਨੂੰ ਰੌਲਾ ਪਾਉਣ ਦਾ ਵੀ ਮੌਕਾ ਨਹੀਂ ਮਿਲਿਆ। ਉਹ ਤਾਂ ਜਦੋਂ ਮਨਜੀਤ ਕੌਰ ਦੀ ਧੀ ਸੁੱਤੀ ਉੱਠਦੀ ਆ ਮੰਜੇ 'ਤੇ ਪਈ ਤੇ ਉਹ ਰੋਣ ਲੱਗ ਜਾਂਦੀ ਆ। ਕੋਈ ਵੀ ਬੱਚਾ ਹੈ ਨਾ ਸੁੱਤਾ ਉੱਠੂਗਾ ਤਾਂ ਉਹ ਆਪਦੀ ਮਾਂ ਨੂੰ ਲੱਭੂਗਾ, ਰੋਊਗਾ। ਮਨਜੀਤ ਕੌਰ ਆਪਦੀ ਧੀ ਨੂੰ ਕਦੇ ਵੀ ਰੋਣ ਨਹੀਂ ਦਿੰਦੀ ਹੁੰਦੀ। ਮਨਜੀਤ ਦੀ ਧੀ ਦੇ ਰੋਣ ਦੀ ਆਵਾਜ਼ ਸੁਣ ਕੇ ਇੱਕ ਗਵਾਂਢਣ ਉਹਨਾਂ ਦੇ ਘਰ ਆਉਂਦੀ ਆ। ਉਹ ਆਵਾਜ਼ਾਂ ਮਾਰਦੀ ਆ, ਮਨਜੀਤ ਕੁੜੇ ਮਨਜੀਤ, ਤੂੰ ਕਿੱਥੇ ਆ, ਕੁੜੀ ਰੋਈ ਜਾਂਦੀ ਆ। ਦੋ ਤਿੰਨ ਵਾਰ ਉਹਨੇ ਇਹੀ ਗੱਲ ਦੁਹਰਾਈ, ਪਰ ਅੰਦਰੋਂ ਕੋਈ ਆਵਾਜ਼ ਨਾ ਆਈ ਤੇ ਉਹ ਅੰਦਰ ਜਾ ਕੇ ਵੇਖਦੀ ਆ। ਪਹਿਲਾਂ ਉਹ ਵਿਹੜੇ 'ਚ ਪਈ ਉਹਦੀ ਕੁੜੀ ਨੂੰ ਚੱਕਦੀ ਆ, ਉਹਨੂੰ ਮੋਢੇ ਲਾ ਕੇ ਵਰਾਉਂਦੀ ਆ, ਫਿਰ ਅੰਦਰ ਜਾ ਕੇ ਵੇਖਦੀ ਆ ਵੀ ਮਨਜੀਤ ਇਹੋ ਜਿਹੀ ਕਿੱਥੇ ਖੁੱਭ ਗਈ। ਤੇ ਜਦੋਂ ਉਹ ਜਾ ਕੇ ਵੇਖਦੀ ਆ, ਮਨਜੀਤ ਸਬਾਤ ਦੇ ਵਿੱਚ ਪਈ ਹੁੰਦੀ ਆ ਤੇ ਉਹਦੇ ਮੂੰਹ ਦੇ ਵਿੱਚੋਂ ਝੱਗ ਆ ਰਹੀ ਹੁੰਦੀ ਆ ਤੇ ਉਹ ਰੌਲਾ ਪਾ ਦਿੰਦੀ ਆ, ਆਂਢਣਾਂ ਗੁਆਂਢਣਾਂ ਨੂੰ ਇਕੱਠੀਆਂ ਕਰ ਲੈਂਦੀ ਆ। ਬੰਦੇ ਜਿਹੜੇ ਹੁੰਦੇ ਆ ਉਹ ਵੀ ਘਰਾਂ ਚੋਂ ਭੱਜੇ ਆਉਂਦੇ ਆ। ਸਾਰੇ ਆ ਕੇ ਕਹਿੰਦੇ ਆ ਵੀ ਕੀ ਹੋ ਗਿਆ, ਕੀ ਹੋ ਗਿਆ। ਇੱਕ ਬੰਦਾ ਮਨਜੀਤ ਦੇ ਨੱਕ ਕੋਲ ਹੱਥ ਲਾ ਕੇ ਵੇਖਦਾ ਵੀ ਸਾਹ ਆਉਂਦਾ ਕਿ ਨਹੀਂ, ਤਾਂ ਮਨਜੀਤ ਆ ਜਿਹੜੀ ਉਹ ਸਾਹ ਤਿਆਗ ਚੁੱਕੀ ਹੁੰਦੀ ਆ, ਉਹਦੀ ਮੌਤ ਹੋ ਚੁੱਕੀ ਹੁੰਦੀ ਆ। ਪਹਿਲਾਂ ਤਾਂ ਲੋਕਾਂ ਨੂੰ ਇਹ ਸ਼ੱਕ ਲੱਗਦਾ ਵੀ ਸ਼ਾਇਦ ਇਹ ਕੁਛ ਖਾ ਗਈ, ਪਰ ਲੋਕਾਂ ਦਾ ਮਨ ਨਹੀਂ ਮੰਨਦਾ ਸੀ ਵੀ ਇਹਨੂੰ ਤਾਂ ਕਿਸੇ ਦੀ ਰੋਕ ਨਹੀਂ ਟੋਕ ਨਹੀਂ ਸੀ, ਆਪਦੀ ਜ਼ਿੰਦਗੀ 'ਚ ਵਧੀਆ ਸੀ, ਇਹ ਕਿਉਂ ਕੁਛ ਖਾ ਪੀ ਕੇ ਮਰੂਗੀ। ਤਾਂ ਇੰਨੇ ਨੂੰ ਇੱਕ ਬੁੜੀ ਦੀ ਨਿਗਾਹ ਉਹਦੇ ਪੈਰ 'ਤੇ ਪੈਂਦੀ ਆ, ਜਿੱਥੋਂ ਕਿ ਥੋੜ੍ਹਾ ਥੋੜ੍ਹਾ ਖੂਨ ਨਿਕਲ ਰਿਹਾ ਹੁੰਦਾ ਤੇ ਉਹ ਕਹਿੰਦੀ ਵੀ ਇੱਥੇ ਕੁਛ ਹੋਇਆ ਲੱਗਦਾ। ਤਾਂ ਇਹ ਸਮਝਣ ਦੇ ਵਿੱਚ ਦੇਰ ਨਹੀਂ ਲੱਗਦੀ ਵੀ ਇਹਨੂੰ ਤਾਂ ਸੱਪ ਨੇ ਡੰਗਿਆ, ਵੀ ਸੱਪ ਦਾ ਡੰਗ ਲੱਗਦਾ ਇੱਥੇ ਤਾਂ, ਵੀ ਜਿਹੜੇ ਹਿਸਾਬ ਨਾਲ ਖੂਨ ਨਿਕਲ ਰਿਹਾ ਗਾ। ਤਾਂ ਚਲੋ ਉਸ ਮਨਜੀਤ ਨੂੰ ਚੁੱਕਿਆ ਜਾਂਦਾ ਤੇ ਵਿਹੜੇ ਦੇ ਵਿੱਚ ਪਏ ਮੰਜੇ 'ਤੇ ਲਟਾ ਦਿੱਤਾ ਜਾਂਦਾ। ਉਹਨਾਂ ਦੇ ਵਿੱਚੋਂ ਹੀ ਦੋ ਬੰਦੇ ਸੁਖਦੇਵ ਨੂੰ ਖੇਤ ਲੈਣ ਚਲੇ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਤੇਰੇ ਘਰ ਵਾਲੀ ਬਿਮਾਰ ਆ, ਛੇਤੀ ਆ ਜਾ। ਸੁਖਦੇਵ ਫਟਾਫਟ ਆਪਣਾ ਸਾਈਕਲ ਚੱਕਦਾ ਤੇ ਉਹਨਾਂ ਬੰਦਿਆਂ ਦੇ ਨਾਲ ਘਰ ਆ ਜਾਂਦਾ। ਤੇ ਜਦੋਂ ਸੁਖਦੇਵ ਆਪਣੇ ਘਰ ਦੇ ਅੰਦਰ ਪੈਰ ਪਾਉਂਦਾ ਤਾਂ ਉਹਦੀ ਦੁਨੀਆ ਜਿਹੜੀ ਉਹ ਲੁੱਟ ਚੁੱਕੀ ਹੁੰਦੀ ਆ। ਘਰ ਦੇ ਵਿੱਚ ਬੁੜੀਆਂ ਸੱਥਰ ਵਿਛਾ ਕੇ ਬੈਠੀਆਂ ਹੁੰਦੀਆਂ ਤੇ ਮਨਜੀਤ ਦੀ ਲਾਸ਼ ਵਿਹੜੇ ਦੇ ਵਿੱਚ ਮੰਜੇ 'ਤੇ ਪਈ ਹੁੰਦੀ ਆ।
ਇਹ ਸਾਰਾ ਸੀਨ ਵੇਖ ਕੇ ਸੁਖਦੇਵ ਦੀਆਂ ਥਾਏਂ ਜਾਂਦੀਆਂ। ਉਹਨੂੰ ਐਂ ਲੱਗਦਾ ਵੀ ਅਸਮਾਨ ਪਾਟ ਗਿਆ, ਧਰਤੀ ਨਿਗਲ ਗਈ ਮੇਰਾ ਸਭ ਕੁਛ। ਉਹ ਵਾਜਾਂ ਮਾਰਨ ਲੱਗ ਜਾਂਦਾ, ਮਨਜੀਤੇ, ਨੀ ਮਨਜੀਤੇ, ਤੈਨੂੰ ਕੀ ਹੋ ਗਿਆ? ਤੂੰ ਕਿੱਥੇ ਚਲੀ ਗਈ ਮੈਨੂੰ ਛੱਡ ਕੇ? ਇਸ ਤਰ੍ਹਾਂ ਜਦੋਂ ਉਹ ਵਾਜਾਂ ਮਾਰਦਾ ਤਾਂ ਉਹਦੀਆਂ ਆਵਾਜ਼ਾਂ ਉੱਥੇ ਸਾਰੇ ਬੈਠੇ ਲੋਕਾਂ ਦੇ ਕਾਲਜੇ ਧੂਹ ਪਾਉਂਦੀਆਂ ਨੇ। ਤਾਂ ਚਲੋ ਉਹਨੂੰ ਸੰਭਾਲਦੇ ਆ ਦੋ ਤਿੰਨ ਜਾਣੇ ਅਤੇ ਉਹ ਕਹਿੰਦਾ ਕਿ ਮਨਜੀਤੇ, ਮੈਂ ਤੈਨੂੰ ਕਿਹਾ ਸੀ ਤੂੰ ਇਕੱਲੀ ਸਫਾਈਆਂ ਨਾ ਕਰੀਂ, ਮੈਂ ਤੇਰੇ ਨਾਲ ਕਰਾ ਦੂੰ, ਤੈਨੂੰ ਇੰਨੀ ਕੀ ਕਾਹਲੀ ਸੀ? ਜੋ ਜੋ ਵੀ ਉਹਦੇ ਦਿਲ ਦੇ ਵਿੱਚੋਂ ਦੁੱਖ ਬਾਹਰ ਨਿਕਲਦਾ, ਗੱਲਾਂ ਰਾਹੀਂ ਉਹ ਕੱਢਦਾ। ਸਾਰੀਆਂ ਅੰਤਿਮ ਰਸਮਾਂ ਹੋ ਜਾਂਦੀਆਂ। ਅੱਜ ਹੋਰ ਸਵੇਰੇ ਹੋਰ, ਭੋਗ ਪੈ ਜਾਂਦਾ। ਭੋਗ ਤੱਕ ਸੁਖਦੇਵ ਸਿੰਘ ਆਪਣੇ ਆਪ ਨੂੰ ਮਸਾਂ ਕੰਟਰੋਲ ਕਰਦਾ, ਦਿਲ ਕਰੜਾ ਕਰਦਾ ਆਪਣੀ ਧੀ ਵੱਲ ਵੇਖ ਕੇ। ਉਹਦੀ ਧੀ ਵਾਰ-ਵਾਰ ਆਪਦੀ ਮਾਂ ਨੂੰ ਲੱਭਦੀ ਆ, ਮਾਂ ਨੂੰ ਆਵਾਜ਼ਾਂ ਮਾਰਦੀ ਆ, ਪਰ ਉਹਦੀ ਮਾਂ ਕਿੱਥੇ ਮਿਲਣੀ ਸੀ। ਫਿਰ ਆਂਢੀ ਗੁਆਂਢੀ ਰਿਸ਼ਤੇਦਾਰ ਉਹਨੂੰ ਕਹਿੰਦੇ ਆ ਕਿ ਦੇਖ ਸੁਖਦੇਵ ਸਿਆਂ, ਜੋ ਹੋਣਾ ਸੀ ਉਹ ਹੋ ਗਿਆ, ਬਹੁਤ ਮਾੜਾ ਹੋਇਆ, ਪਰ ਦੇਖ ਤੇਰੀ ਧੀ ਵੱਲ ਦੇਖ, ਤੈਨੂੰ ਆਪਣੀ ਧੀ ਸੰਭਾਲਣੀ ਪੈਣੀ ਆ। ਜੇ ਤੂੰ ਐਂ ਦਿਲ ਸਿੱਟ ਕੇ ਬੈਠਿਆ ਰਹੇਗਾ ਤਾਂ ਤੇਰੀ ਜ਼ਿੰਦਗੀ ਖਰਾਬ ਹੋ ਜੂ, ਤੇਰੀ ਧੀ ਨੂੰ ਤੂੰ ਸਾਂਭਣਾ। ਦੇਖ ਜੋ ਰੱਬ ਨੇ ਤੇਰੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ, ਹੋਣੀ ਨੂੰ ਕੋਈ ਟਾਲ ਨਹੀਂ ਸਕਦਾ। ਜੇ ਸਾਡੇ ਹੱਥ ਵੱਸ ਹੋਵੇ ਜਾਂ ਕਿਸੇ ਦੇ ਵੀ ਹੱਥ ਵੱਸ ਹੋਵੇ ਤੈਨੂੰ ਤੇਰੀ ਮਨਜੀਤ ਲਿਆ ਕੇ ਫੜਾ ਦੇਣ, ਪਰ ਇੱਥੇ ਆ ਕੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸੁਖਦੇਵ ਸਿੰਘ ਆਪਣੇ ਆਪ ਨੂੰ ਹੌਸਲਾ ਦਿੰਦਾ, ਚਲੋ ਆਪਣੀ ਧੀ ਨੂੰ ਚੁੱਕ ਕੇ ਖੜ੍ਹਾਉਂਦਾ ਗਾ। ਇਸੇ ਤਰ੍ਹਾਂ ਕਰਦੇ ਕਰਾਉਂਦੇ ਚਲੋ ਦਿਨ ਨਿਕਲਦੇ ਆ। ਆਂਢ ਗੁਆਂਢ ਦੀਆਂ ਜਿਹੜੀਆਂ ਔਰਤਾਂ ਨੇ ਉਹ ਕਦੇ ਨਾ ਕਦੇ ਕੋਈ ਆ ਗਈ, ਕਦੇ ਕੋਈ ਆ ਗਈ, ਸੁਖਦੇਵ ਸਿੰਘ ਨੂੰ ਰੋਟੀ ਪਾਣੀ ਵੀ ਬਣਾ ਕੇ ਦੇ ਦਿੰਦੀਆਂ ਨੇ ਅਤੇ ਉਹਦੀ ਧੀ ਨੂੰ ਵੀ ਚੱਕ ਲੈਂਦੀਆਂ ਨੇ। ਹੁਣ ਗੱਲਾਂ ਹੋਣ ਲੱਗੀਆਂ ਵੀ ਸੁਖਦੇਵ ਦੇਖ ਭਾਈ, ਤੇਰੀ ਕੁੜੀ ਛੋਟੀ ਆ, ਤੂੰ ਕੰਮਕਾਰ ਵਾਲਾ ਬੰਦਾ ਗਾ ਅਤੇ ਤੂੰ ਕੋਈ ਹੋਰ ਸੋਚ। ਸੁਖਦੇਵ ਕਹਿ ਦਿੰਦਾ ਵੀ ਮੇਰੇ ਕੋਲ ਇਹ ਗੱਲ ਨਾ ਕਰੋ, ਮਨਜੀਤ ਬਿਨਾਂ ਤਾਂ ਮੈਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦਾ, ਦੂਜੇ ਵਿਆਹ ਦੀ ਮੇਰੇ ਕੋਲੇ ਗੱਲ ਨਾ ਕਰੋ। ਤਾਂ ਚਲੋ ਅਗਲੇ ਨੂੰ ਵੀ ਇਹ ਹੁੰਦਾ ਸੀ ਵੀ ਹਜੇ ਮਨਜੀਤ ਤਾਂ ਰਾਹ ਤੁਰੀ ਜਾਂਦੀ ਆ, ਅਤੇ ਆਂਢਣਾ ਗੁਆਂਢਣਾ ਨੇ ਇਹ ਗੱਲ ਸੋਚ ਲਈ ਸੀ ਵੀ ਚੱਲ ਭਾਈ ਜਿੰਨਾ ਟਾਈਮ ਇਹਦਾ ਕੁਛ ਹੋਰ ਨਹੀਂ ਬਣਦਾ ਹੱਲ, ਓਨਾ ਟਾਈਮ ਇਹਦੀ ਧੀ ਨੂੰ ਆਪਾਂ ਸੰਭਾਲਾਂਗੇ। ਚਲੋ ਆਂਢਣਾ ਗੁਆਂਢਣਾ ਚੰਗੀਆਂ ਸੀਗੀਆਂ ਅਤੇ ਉਹਨਾਂ ਦੇ ਗੁਆਂਢ 'ਚ ਇੱਕ ਤਾਰੋ ਬੇਬੇ ਸੀਗੀ, ਉਹ ਸੁਖਦੇਵ ਕੇ ਘਰੇ ਆਉਂਦੀ, ਜੇ ਸੁਖਦੇਵ ਨੇ ਖੇਤ ਜਾਣਾ ਹੁੰਦਾ ਤਾਂ ਉਹ ਉਹਦੀ ਧੀ ਨੂੰ ਖਿਡਾਉਣ ਲੱਗ ਜਾਂਦੀ। ਸੁਖਦੇਵ ਸਿੰਘ ਨੂੰ ਵੀ ਉਹਦਾ ਆਸਰਾ ਹੁੰਦਾ ਸੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਅਤੇ ਇੱਕ ਦਿਨ ਸੁਖਦੇਵ ਸਿੰਘ ਸਵੇਰੇ ਉੱਠਦਾ, ਉੱਠ ਕੇ ਖੇਤਾਂ ਵੱਲ ਨੂੰ ਜਾ ਰਿਹਾ ਹੁੰਦਾ। ਰਸਤੇ ਦੇ ਵਿੱਚ ਜਾਂਦਿਆਂ ਸੜਕ 'ਤੇ ਉਹਨੂੰ ਇੱਕ ਮੋਬਾਈਲ ਡਿੱਗਿਆ ਮਿਲਦਾ। ਜਦੋਂ ਉਹ ਮੋਬਾਈਲ ਵੇਖਦਾ ਤਾਂ ਉਹ ਸੋਚਦਾ ਵੀ ਇੱਥੇ ਕਿਹਦਾ ਮੋਬਾਈਲ ਡਿੱਗ ਪਿਆ। ਚਲੋ ਮੋਬਾਈਲ ਚੱਕ ਲੈਂਦਾ। ਮੋਬਾਈਲ ਚੱਕ ਕੇ ਉਹ ਜੇਬ 'ਚ ਪਾ ਕੇ ਉਸੇ ਤਰ੍ਹਾਂ ਖੇਤ ਚਲਿਆ ਜਾਂਦਾ। ਉਹਨੂੰ ਇਹ ਹੁੰਦਾ ਵੀ ਜਿਹਦਾ ਮੋਬਾਈਲ ਡਿੱਗਿਆ ਉਹ ਫੋਨ ਕਰੂਗਾ, ਜਦੋਂ ਮੈਨੂੰ ਫੋਨ ਆਊਗਾ ਮੈਂ ਦੱਸ ਦੂੰਗਾ ਵੀ ਭਾਈ ਮੇਰੇ ਕੋਲੇ ਫੋਨ ਆ। ਸਾਰਾ ਦਿਨ ਉਹ ਖੇਤਾਂ ਦੇ ਵਿੱਚ ਕੰਮ ਕਰਦਾ, ਪਰ ਹੈਰਾਨੀ ਦੀ ਗੱਲ ਕਿ ਉਸ ਮੋਬਾਈਲ 'ਤੇ ਕੋਈ ਫੋਨ ਨਹੀਂ ਆਉਂਦਾ।
ਤੇ ਸ਼ਾਮ ਨੂੰ ਜਦੋਂ ਉਹ ਘਰੇ ਆਉਂਦਾ, ਘਰੇ ਆ ਕੇ ਉਹ ਮੋਬਾਈਲ ਦੇਖਦਾ, ਫੇਰ ਉਸ ਫੋਨ 'ਤੇ ਕੋਈ ਫੋਨ ਨਹੀਂ ਆਇਆ ਹੁੰਦਾ। ਤੇ ਉਹਨੂੰ ਇੰਨੀ ਜਾਣਕਾਰੀ ਨਹੀਂ ਸੀ ਮੋਬਾਈਲ ਦੀ, ਕਿਉਂਕਿ ਉਹਦੇ ਕੋਲ ਫੋਨ ਹੈ ਨਹੀਂ ਸੀ। ਉਹਦੇ ਕੋਲ ਤਾਂ ਇੱਕ ਸਿੰਪਲ ਕੀਪੈਡ ਵਾਲਾ ਫੋਨ ਸੀ, ਉਹ ਵੀ ਉਹਨੇ ਹੁਣ ਲਿਆ ਸੀ ਆਪਣੇ ਘਰ ਵਾਲੀ ਦੀ ਮੌਤ ਤੋਂ ਬਾਅਦ। ਉਹਨੂੰ ਲੱਗਦਾ ਸੀਗਾ ਵੀ ਮੇਰੀ ਧੀ ਘਰੇ ਇਕੱਲੀ ਹੁੰਦੀ ਆ, ਵੀ ਕਈ ਵਾਰੀ ਮੇਰੀ ਧੀ ਦਾ ਕੁਛ ਦੁੱਖਣ ਸੁੱਖਣਾ ਵੀ ਮੈਨੂੰ ਫੋਨ ਆ ਜਾਊਗਾ। ਇਸ ਕਰਕੇ ਉਹਨੂੰ ਦੂਜੇ ਫੋਨ ਦੀ ਕੋਈ ਬਾਹਲੀ ਜਾਣਕਾਰੀ ਨਹੀਂ ਸੀ। ਉਹੀ ਫੋਨ ਚੱਕ ਕੇ ਉਹ ਆਪਣੇ ਗੁਆਂਢ ਦੇ ਵਿੱਚ ਇੱਕ ਮੁੰਡੇ ਕੋਲ ਜਾਂਦਾ। ਉਹ ਮੁੰਡਾ ਉਸ ਫੋਨ ਨੂੰ ਖੋਲ੍ਹ ਕੇ ਉਹਦੀ ਕੰਟੈਕਟ ਲਿਸਟ ਵੇਖਦਾ ਤਾਂ ਉਹਦੇ ਵਿੱਚ ਸਿਰਫ 2 ਨੰਬਰ ਸੇਵ ਹੁੰਦੇ ਆ ਤੇ ਉਹ ਹੈਰਾਨ ਰਹਿ ਜਾਂਦਾ ਵੀ ਇੰਨਾ ਵੱਡਾ ਫੋਨ ਤੇ ਸਿਰਫ 2 ਹੀ ਨੰਬਰ। ਚਲੋ ਉਹ ਇਹਨੂੰ ਖੋਲ੍ਹ ਕੇ ਦਿੰਦਾ ਫੋਨ ਤੇ ਕਹਿੰਦਾ ਜਿਹੜਾ ਨੰਬਰ ਸੇਵ ਆ ਉਹ 'ਤੇ ਨੰਬਰ ਲਾ ਕੇ ਵੇਖ। ਜਦੋਂ ਫੋਨ ਲਾਉਂਦੇ ਆ ਤਾਂ ਫੋਨ ਲੱਗ ਨਹੀਂ ਰਿਹਾ ਹੁੰਦਾ, ਕਿਉਂਕਿ ਫੋਨ ਦੀ ਜਿਹੜੀ ਵੈਲਿਡਿਟੀ ਆ ਉਹ ਖਤਮ ਹੋਈ ਪਈ ਹੁੰਦੀ ਆ, ਕਾਲ ਉਹ ਤੋਂ ਹੋ ਨਹੀਂ ਰਹੀ ਹੁੰਦੀ, ਨਾ ਕਾਲ ਆਉਂਦੀ ਆ ਨਾ ਜਾਂਦੀ ਆ। ਇਸੇ ਕਰਕੇ ਸ਼ਾਇਦ ਕਿਸੇ ਦਾ ਫੋਨ ਵੀ ਨਹੀਂ ਸੀ ਆਇਆ। ਤਾਂ ਫਿਰ ਉਹ ਕਹਿੰਦਾ ਵੀ ਦੇਖ ਇਹ ਦੂਜਾ ਫੋਨ ਆ ਹੈ ਨਾ, ਕੈਮਰੇ ਵਾਲਾ ਗਾ, ਵੀ ਇਹਦੇ ਵਿੱਚ ਫੋਟੋਆਂ ਫੋਟੋਆਂ ਜ਼ਰੂਰ ਹੋਣਗੀਆਂ। ਤਾਂ ਉਹ ਮੁੰਡਾ ਗੈਲਰੀ ਖੋਲ੍ਹਦਾ, ਗੈਲਰੀ ਖੋਲ੍ਹ ਕੇ ਉਹ ਵੇਖਦਾ ਅਤੇ ਇੱਕ ਸੋਹਣੀ ਸੁਨੱਖੀ ਮੁਟਿਆਰ ਦੀਆਂ ਫੋਟੋਆਂ, ਉਹਦੇ ਘਰ ਵਾਲੇ ਨਾਲ ਫੋਟੋਆਂ ਅਤੇ ਇੱਕ ਛੋਟਾ ਜਿਹਾ ਬੱਚਾ ਉਹਨਾਂ ਕੋਲ। ਚਲੋ ਫੋਟੋਆਂ ਦੇਖ ਦੇਖ ਕੇ ਅੰਦਾਜ਼ਾ ਲਾਇਆ ਜਾਂਦਾ ਵੀ ਆਹ ਬੰਦੇ ਦਾ ਫੋਨ ਹੋ ਸਕਦਾ, ਆਹ ਇਹਦੀ ਘਰ ਵਾਲੀ ਆ, ਆਹ ਇਹਦਾ ਬੱਚਾ ਗਾ, ਮੁੰਡਾ ਇਹਨਾਂ ਦਾ। ਦੇਖਦਿਆਂ ਦੇਖਦਿਆਂ ਉਸੇ ਫੋਨ ਦੇ ਵਿੱਚ ਜਿਹੜਾ ਉਹ ਬੰਦਾ ਹੁੰਦਾ, ਉਸ ਔਰਤ ਦੇ ਨਾਲ ਉਹ ਮੁੰਡਾ ਹੁੰਦਾ, ਉਹਦੀ ਮੌਤ ਦੀਆਂ ਤਸਵੀਰਾਂ ਹੁੰਦੀਆਂ, ਅਰਥੀ 'ਤੇ ਪਈ ਦੀਆਂ ਤਸਵੀਰਾਂ ਹੁੰਦੀਆਂ, ਕਈ ਥਾਈਂ ਮਤਲਬ ਕਿਸੇ ਦੇ WhatsApp status ਦੇ ਸਕਰੀਨਸ਼ਾਟ ਹੁੰਦੇ ਆ ਜਿਹਤੇ ਲਿਖਿਆ ਹੁੰਦਾ ਮਿਸ you ਬਾਈ। ਸਾਰੀ ਖੇਡ ਮਿੰਟ ਦੇ ਵਿੱਚ ਸਮਝ ਆ ਜਾਂਦੀ ਆ ਵੀ ਜਿਹਦਾ ਇਹ ਫੋਨ ਆ, ਆਹ ਔਰਤ ਦਾ ਇਹ ਫੋਨ ਆ, ਇਹਦੇ ਘਰ ਵਾਲੇ ਦੀ ਮੌਤ ਹੋ ਗਈ ਅਤੇ ਇਹ ਤੋਂ ਫੋਨ ਕਿਤੇ ਡਿੱਗ ਗਿਆ। ਚੱਲ ਫਿਰ ਉਹ ਸੁਖਦੇਵ ਉਹਨੂੰ ਕਹਿੰਦਾ ਵੀ ਇਹ 'ਚ ਪੈਸੇ ਪਾ ਫੋਨ 'ਚ। ਉਹ ਫੋਨ ਨੂੰ ਰੀਚਾਰਜ ਕਰਦਾ। ਰੀਚਾਰਜ ਕਰਨ ਤੋਂ ਬਾਅਦ ਜਿਹੜਾ ਉਹਦੇ 'ਚ ਨੰਬਰ ਹੁੰਦਾ ਉਹ ਲਾਇਆ ਜਾਂਦਾ, ਪਰ ਉਹ ਨੰਬਰ ਬੰਦ ਆ ਰਿਹਾ ਹੁੰਦਾ, ਲੱਗ ਨਹੀਂ ਰਿਹਾ ਹੁੰਦਾ। ਅਤੇ ਸੁਖਦੇਵ ਸਿੰਘ ਇਸ ਗੱਲ ਦਾ ਇੰਤਜ਼ਾਰ ਕਰਦਾ ਵੀ ਇਹ ਫੋਨ 'ਤੇ ਫੋਨ ਆਊਗਾ ਕਿਸੇ ਦਾ। 2 ਦਿਨ ਉਹ ਫੋਨ ਨੂੰ ਆਪਦੇ ਕੋਲ ਕੋਲ ਰੱਖਦਾ, ਉਡੀਕਦਾ ਵੀ ਫੋਨ ਆਵੇ, ਪਰ ਫੋਨ ਨਹੀਂ ਆਉਂਦਾ। ਹੁਣ ਸੁਖਦੇਵ ਸਿੰਘ ਨੂੰ ਇਹ ਅੱਚ ਵੀ ਲੱਗ ਜਾਂਦੀ ਆ ਵੀ ਇਹ ਔਰਤ ਜਿਹੜੀ ਵਿਚਾਰੀ ਬੇਬਸ ਔਰਤ, ਕਿਸੇ ਔਰਤ ਦਾ ਫੋਨ ਆ, ਵੀ ਮੈਂ ਫੋਨ ਇਹਨੂੰ ਮੋੜਾਂ ਕਿਵੇਂ? ਕਰਦੇ ਕਰਾਉਂਦੇ ਚਲੋ ਉਹ ਨਾ ਉਹਨਾਂ ਫੋਟੋਆਂ ਨੂੰ ਧਿਆਨ ਨਾਲ ਵੇਖਦਾ, ਉਸ ਮੁੰਡੇ ਕੋਲ ਫੇਰ ਲੈ ਕੇ ਜਾਂਦਾ ਵੀ ਯਾਰ ਤੂੰ ਇਸ ਫੋਨ 'ਚ ਕੁਛ ਇਹੋ ਜਿਹਾ ਲੱਭ ਜਿਹਦੇ ਨਾਲ ਪਤਾ ਲੱਗ ਜੇ ਵੀ ਇਹ ਫੋਨ ਕਿਹਦਾ। ਕਰਦੇ ਕਰਾਉਂਦੇ ਚਲੋ ਉਹ ਕਹਿੰਦੇ ਵੀ ਆਪਾਂ ਇਹਦੀ ਕੋਈ ਫੇਸਬੁੱਕ ID ਦੇਖਦੇ ਹਾਂ। ਫੇਸਬੁੱਕ ID ਦੇਖਦੇ ਆ ਨਾ, ਤਾਂ ਉਸ ਮੁੰਡੇ ਦੀ ਫੇਸਬੁੱਕ ID ਹੁੰਦੀ ਆ ਜਿਹਦਾ ਨਾਮ ਰਾਮ ਸਿੰਘ ਹੁੰਦਾ, ਉਹਦੇ ਪਿੰਡ ਦਾ ਪਤਾ ਉਹ 'ਤੇ ਲਿਖਿਆ ਹੁੰਦਾ ਗਾ।
ਤੇ ਉਹ ਮੁੰਡਾ ਸੁਖਦੇਵ ਨੂੰ ਦੱਸਦਾ ਵੀ ਇਹ ਜਿਹੜਾ ਮੁੰਡੇ ਦੀ ਆਈਡੀ ਬਣੀ ਹੋਈ ਆ, ਹੁਣ ਇਹਦੀ ਮੌਤ ਹੋ ਚੁੱਕੀ ਆ, ਪਰ ਇਹ ਫਲਾਣੇ ਪਿੰਡ ਦਾ, ਉਹਨਾਂ ਦੇ ਪਿੰਡ ਤੋਂ ਕਾਫੀ ਦੂਰ ਪਿੰਡ ਹੁੰਦਾ, ਘੰਟੇ ਡੇਢ ਘੰਟੇ ਦੀ ਵਾਟ। ਤੇ ਸੁਖਦੇਵ ਸਿੰਘ ਇਹ ਨਿਰਣਾ ਕਰ ਲੈਂਦਾ ਵੀ ਮੈਂ ਇਹ ਫੋਨ ਲੈ ਕੇ ਉਸ ਪਿੰਡ ਜਾਊਂ ਤੇ ਮੋੜ ਕੇ ਆਊਂਗਾ। ਅਗਲੇ ਦਿਨ ਸੁਖਦੇਵ ਆਪਣੇ ਫੋਨ ਨੂੰ ਜੇਬ 'ਚ ਪਾਉਂਦਾ, ਉਹ ਫੋਨ ਨੂੰ ਜੇਬ 'ਚ ਪਾਉਂਦਾ, ਤਾਰੋ ਬੇਬੇ ਕੋਲ ਆਪਦੀ ਕੁੜੀ ਛੱਡਦਾ ਤੇ ਗੁਆਂਢੀਆਂ ਦੇ ਮੁੰਡੇ ਨੂੰ ਮੋਟਰਸਾਈਕਲ 'ਤੇ ਲੈ ਜਾਂਦਾ। ਮੋਟਰਸਾਈਕਲ 'ਤੇ ਲਿਜਾ ਕੇ ਉਸ ਪਿੰਡ ਪਹੁੰਚ ਜਾਂਦੇ ਆ। ਪਿੰਡ ਪਹੁੰਚ ਕੇ ਚੱਲ ਉੱਥੇ ਪੁੱਛਿਆ ਜਾਂਦਾ ਵੀ ਭਾਈ ਰਾਮ ਸਿੰਘ ਇਸ ਪਿੰਡ 'ਚ ਕੋਈ ਹੈ ਜਿਹਦੀ ਮੌਤ ਹੋਈ ਆ? ਤਾਂ ਸੱਥ ਦੇ ਵਿੱਚ ਬੈਠੇ ਹੋਏ ਬੰਦੇ ਕਹਿੰਦੇ ਵੀ ਹਾਂ, ਹੈਗਾ ਸੀ ਰਾਮ, ਪਿਛਲੇ ਮਹੀਨੇ ਹੀ ਉਹਦੀ ਮੌਤ ਹੋਈ ਹੈਗੀ, ਵਿਚਾਰਾ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ। ਤੇ ਉਹ ਕਹਿੰਦੇ ਵੀ ਫਿਰ ਉਹਦੇ ਘਰ ਵਾਲੀ? ਉਹ ਕਹਿੰਦੇ ਘਰ ਵਾਲੀ ਪਹਿਲਾਂ ਤਾਂ ਇੱਥੇ ਹੀ ਰਹਿੰਦੀ ਸੀ, ਪਰ ਹੁਣ ਨਹੀਂ ਪਤਾ, ਕਈ ਦਿਨਾਂ ਦੀ ਦੇਖੀ ਨਹੀਂ ਵੀ ਉਹ ਕਿੱਥੇ ਆ। ਤਾਂ ਸੁਖਦੇਵ ਸਿੰਘ ਉਹਨਾਂ ਬੰਦਿਆਂ ਨੂੰ ਸਾਰੀ ਗੱਲ ਦੱਸਦਾ ਵੀ ਆਹ ਭਾਈ ਉਹਨਾਂ ਦਾ ਮੋਬਾਈਲ ਡਿੱਗਿਆ ਮਿਲਿਆ ਮੈਨੂੰ ਤੇ ਮੈਂ ਤਾਂ ਮੋਬਾਈਲ ਮੋੜਨ ਆਇਆਗਾ। ਤਾਂ ਉਹ ਕਹਿੰਦੇ ਵੀ ਦੇਖੋ, ਸਾਨੂੰ ਪਤਾ ਤਾਂ ਹੈ ਨਹੀਂ ਵੀ ਉਹ ਕਿੱਥੇ ਰਹਿੰਦੀ ਆ, ਇੱਥੋਂ ਚਲੀ ਗਈ। ਤੇ ਸੁਖਦੇਵ ਕਹਿੰਦਾ ਵੀ ਉਹਦੇ ਘਰ ਦਾ ਕੋਈ? ਸੱਥ ਵਿੱਚ ਬੈਠੇ ਬੰਦੇ ਦੱਸਦੇ ਆ ਵੀ ਜਸਵੀਰ ਸੀ ਉਹਦੇ ਘਰ ਵਾਲੀ, ਭਾਈ ਹੈਗੀ ਆ, ਪਰ ਹੁਣ ਇੱਥੇ ਨਹੀਂ ਰਹਿੰਦੀ। ਵਿੱਚੋਂ ਇੱਕ ਬੰਦਾ ਦੱਸਦਾ ਵੀ ਜਸਵੀਰ ਦਾ ਜਿਹੜਾ ਜੇਠ ਆ, ਉਹਨੂੰ ਤੰਗ ਪਰੇਸ਼ਾਨ ਕਰਦਾ ਸੀ, ਵਿਆਹਿਆ ਨਹੀਂ ਸੀ ਉਹ, ਉਹਦੀ ਸੱਸ ਦੀ ਮੌਤ ਹੋਈ ਸੀ, ਘਰ ਦੇ ਵਿੱਚ ਉਹਦਾ ਸਹੁਰਾ ਤੇ ਜੇਠ ਹੀ ਰਹਿੰਦੇ ਸੀ ਤੇ ਰਾਮ ਦੀ ਮੌਤ ਮਗਰੋਂ ਉਹ ਦੋਨੋਂ ਜਾਣੇ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ, ਕਿਉਂਕਿ ਜਿਹੜਾ ਜੇਠ ਸੀ ਉਹ ਛੜਾ ਸੀ, ਸ਼ਰਾਬ ਸ਼ਰੂਬ ਪੀ ਕੇ ਆਉਂਦਾ ਸੀਗਾ, ਕਈ ਵਾਰੀ ਉਹਦੇ ਨਾਲ ਬਦਤਮੀਜ਼ੀ ਵੀ ਕਰਦਾ ਸੀ। ਪਹਿਲਾਂ ਤਾਂ ਉਹ ਇੱਥੇ ਰਹੀ, ਉਹਨੂੰ ਐਂ ਸੀ ਵੀ ਮੈਂ ਆਪਦਾ ਮੁੰਡਾ ਪਾਲ ਲੂੰ, 3-4 ਸਾਲ ਦਾ ਉਹਦਾ ਮੁੰਡਾ ਗਾ, ਪਰ ਹੁਣ ਉਹਨੂੰ ਐਂ ਲੱਗਣ ਲੱਗਿਆ ਵੀ ਇਸ ਘਰ 'ਚ ਮੇਰਾ ਗੁਜ਼ਾਰਾ ਨਹੀਂ ਹੋਣਾ। ਇਹ ਵੀ ਜਦੋਂ ਉਹਦੇ ਨਾਲ ਲੜਦੇ ਸੀ ਤਾਂ ਉੱਥੋਂ ਚਲੀ ਗਈ ਆ। ਉਹ ਕਹਿੰਦੇ ਵੀ ਫਿਰ ਉਹ ਆਪਦੇ ਪੇਕੇ ਗਈ ਹੋਊਗੀ। ਉਹ ਕਹਿੰਦੇ ਵੀ ਪੇਕੇ ਤਾਂ ਉਹਦੇ ਕੋਈ ਨਹੀਂ ਅੱਗੇ ਪਿੱਛੇ, ਉਹ ਤਾਂ ਜਦੋਂ ਵਿਆਹੀ ਆਈ ਸੀ ਉਦੋਂ ਰਾਮ ਗੱਲਾਂ ਕਰਦਾ ਹੁੰਦਾ ਸੀ ਵੀ ਮੇਰੇ ਘਰ ਵਾਲੀ ਦੇ ਅੱਗੇ ਪਿੱਛੇ ਤਾਂ ਕੋਈ ਨਹੀਂ, ਵਿਚਾਰੀ ਨਰਮ ਆ ਜਿਹਨੇ ਆ ਕੇ ਮੇਰਾ ਘਰ ਸੰਭਾਲ ਲਿਆ। ਫਿਰ ਹੁਣ ਸਾਰਿਆਂ ਲਈ ਇਹ ਵੱਡੀ ਪਰੇਸ਼ਾਨੀ ਬਣ ਜਾਂਦੀ ਆ ਵੀ ਰਾਮ ਸਿੰਘ ਦੇ ਘਰ ਵਾਲੀ ਨੂੰ ਕਿੱਥੋਂ ਲੱਭਿਆ ਜਾਵੇ। ਤਾਂ ਉਹ ਕਹਿੰਦੇ ਵੀ ਆਂਢ ਗੁਆਂਢ ਦੇ ਵਿੱਚ ਕਿਸੇ ਨਾ ਕਿਸੇ ਨੂੰ ਪਤਾ ਹੀ ਹੋਊਗਾ। ਉਹਨਾਂ ਬੰਦਿਆਂ ਦੇ ਵਿੱਚੋਂ ਹੀ ਇੱਕ ਬੰਦਾ ਸੁਖਦੇਵ ਦੇ ਨਾਲ ਜਾਂਦਾ ਤੇ ਉਹ ਰਾਮ ਦੇ ਆਂਢ ਗੁਆਂਢ 'ਚ ਜਾਂਦੇ ਆ। ਉਹਦੀ ਜਿਹੜੀ ਗੁਆਂਢਣ ਹੁੰਦੀ ਆ ਇੱਕ, ਉਹ ਦਰਵਾਜ਼ੇ ਦੇ ਵਿੱਚ ਮੰਜਾ ਡਾਹ ਕੇ ਬੈਠੀ ਹੁੰਦੀ ਆ, ਤਾਂ ਉੱਥੇ ਹੀ ਖੜ੍ਹ ਜਾਂਦੇ ਆ। ਹੁਣ ਉਹ ਪਿੰਡ ਦਾ ਬੰਦਾ ਸੀ, ਉਹਨੂੰ ਉਹ ਬੇਬੇ ਜਾਣਦੀ ਸੀ। ਨਾਲ ਓਪਰੇ ਦੋ ਮੁੰਡਿਆਂ ਨੂੰ ਦੇਖਦੀ ਹੈ, ਇੱਕ ਸੁਖਦੇਵ ਨੂੰ ਦੇਖਦੀ, ਇੱਕ ਨਾਲ ਉਹ ਮੁੰਡਾ ਜਿਹਨੂੰ ਉਹ ਮੋਟਰਸਾਈਕਲ 'ਤੇ ਲੈ ਕੇ ਗਿਆ ਸੀ। ਉਹ ਦੇਖ ਕੇ ਚਲੋ ਪਿੰਡ ਦਾ ਬੰਦਾ ਉਹਨੂੰ ਕਹਿੰਦਾ ਕਿ ਬੇਬੇ ਕਿਵੇਂ ਆ, ਤਕੜੀ ਆ? ਕਹਿੰਦੀ ਹਾਂ ਪੁੱਤ, ਤੂੰ ਦੱਸ ਕੀ ਹਾਲ ਆ?
ਕਹਿੰਦਾ, ਬੇਬੇ ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆ ਬਹੁਤ ਵੱਡਾ, ਜੇ ਕਰੇਂਗੀ ਤਾਂ। ਉਹ ਚੱਲ ਸੁਖਦੇਵ ਵੱਲ ਵੀ ਹੈਰਾਨੀ ਜਿਹੀ ਨਾਲ ਵੇਖਦੀ ਹੈ ਅਤੇ ਕਹਿੰਦੀ ਹੈ, ਦੱਸ ਪੁੱਤ, ਜੇ ਮੇਰੇ ਕਰਨ ਵਾਲਾ ਹੋਇਆ ਤਾਂ ਜ਼ਰੂਰ ਕਰੂੰਗੀ। ਤਾਂ ਫਿਰ ਉਹ ਕਹਿੰਦਾ ਕਿ ਬੇਬੇ ਤੈਨੂੰ ਪਤਾ ਰਾਮ ਦੇ ਘਰ ਵਾਲੀ ਕਿੱਥੇ ਰਹਿੰਦੀ ਆ? ਉਹ ਕਹਿੰਦੀ, ਕਿਉਂ ਵੇ ਤੂੰ ਕੀ ਕਰਾਉਣਾ? ਉਹ ਦੱਸਦਾ ਵੀ ਉਹਦਾ ਨਾ ਮੋਬਾਇਲ ਡਿੱਗ ਪਿਆ ਅਤੇ ਵੀ ਆਹ ਮੁੰਡੇ ਆ ਜਿਹੜੇ ਇਹ ਉਹਦਾ ਮੋਬਾਇਲ ਮੋੜਨ ਆਏ ਆ, ਵੀ ਵਿਚਾਰੀ ਗਰੀਬਣੀ ਹੈਗੀ ਆ ਹੈ ਨਾ, ਪਤਾ ਨਹੀਂ ਕਿੱਥੇ ਰਹਿੰਦੀ ਹੋਊਗੀ, ਕਿੱਧਰ ਗਈ ਹੋਊਗੀ। ਉਹ ਕਹਿੰਦੀ, ਤੈਨੂੰ ਪਤਾ ਤਾਂ ਹੈ ਆਹ ਕਲੱਛਣਾ ਉਹਦਾ ਜੇਠ ਅਤੇ ਉਹਦਾ ਸਹੁਰਾ, ਜੇ ਚੱਜ ਦੇ ਹੁੰਦੇ ਉਹ ਵਿਚਾਰੀ ਕਿਉਂ ਜਾਂਦੀ? ਉਹ ਤਾਂ ਨਾਲ ਦੇ ਪਿੰਡ ਕਿਰਾਏ ਦੇ ਮਕਾਨ 'ਤੇ ਰਹਿਣ ਲੱਗ ਗਈ, ਉੱਥੇ ਵਿਚਾਰੀ ਦਿਹਾੜੀਆਂ ਦੱਪੇ ਕਰਦੀ ਹੈਗੀ। ਅਤੇ ਚਲੋ ਉੱਥੋਂ ਫਿਰ ਉਹ ਤਿੰਨੇ ਜਾਣੇ ਉੱਠਦੇ ਆ। ਉਹ ਬੰਦਾ ਜਿਹੜਾ ਉਹ ਕਹਿੰਦਾ ਵੀ ਭਾਈ ਨਾਲ ਦੇ ਪਿੰਡੋਂ ਰਹਿੰਦੀ ਆ, ਵੀ ਤੁਹਾਨੂੰ ਪੁੱਛ ਪੁੱਛ ਕੇ ਜਾਣਾ ਪਊ, ਚੱਲ ਤੁਸੀਂ ਵਗ ਜਾਓ। ਸੁਖਦੇਵ ਸਿੰਘ ਅਤੇ ਉਹ ਮੁੰਡਾ ਮੋਟਰਸਾਈਕਲ ਚੱਕਦੇ ਆ ਅਤੇ ਨਾਲ ਦੇ ਪਿੰਡ ਜਾਂਦੇ ਆ। ਖੇਤਾਂ ਦੇ ਵਿੱਚ ਨਾ ਕੁਛ ਔਰਤਾਂ ਜਿਹੜੀਆਂ ਮਜ਼ਦੂਰੀ ਕਰ ਰਹੀਆਂ ਹੁੰਦੀਆਂ, ਸੁਖਦੇਵ ਸਿੰਘ ਉੱਥੇ ਹੀ ਰੁਕ ਜਾਂਦਾ। ਉਹਨੂੰ ਮੁੰਡੇ ਨੂੰ ਕਹਿੰਦਾ ਵੀ ਮੋਟਰਸਾਈਕਲ ਰੋਕ। ਮੋਟਰਸਾਈਕਲ ਰੋਕ ਕੇ ਉਹਨਾਂ ਔਰਤਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਪਤਾ ਹੋਵੇ ਵੀ ਨਾਲ ਦੇ ਪਿੰਡੋਂ ਇੱਕ ਇੱਥੇ ਔਰਤ ਆ ਕੇ ਰਹਿਣ ਲੱਗੀ ਹੈ ਜਸਵੀਰ ਕੌਰ, ਵੀ ਕੀ ਤੁਸੀਂ ਉਹਨੂੰ ਜਾਣਦੇ ਹੋ? ਤਾਂ ਜਸਵੀਰ ਕੌਰ ਉਹਨਾਂ ਔਰਤਾਂ ਦੇ ਵਿੱਚ ਹੀ, ਉਹਨਾਂ ਦੇ ਮਤਲਬ ਨਰਮਾ ਚੁਗ ਰਹੀਆਂ ਹੁੰਦੀਆਂ, ਉਹ ਉਹਨਾਂ ਦੇ ਵਿੱਚ ਹੀ ਹੁੰਦੀ ਆ। ਤਾਂ ਇੱਕ ਬੁੜੀ ਉਹਨੂੰ ਬਾਜ ਮਾਰਦੀ ਆ, ਨੀ ਜਸਵੀਰ, ਜਸਵੀਰ, ਆਹ ਦੇਖ ਤੈਨੂੰ ਭਾਲਦੇ ਆ ਭਾਈ। ਜਸਵੀਰ ਆ ਜਾਂਦੀ ਆ ਅਤੇ ਉਹ ਸੋਚਦੀ ਆ ਵੀ ਮੈਂ ਤਾਂ ਇਹਨਾਂ ਨੂੰ ਜਾਣਦੀ ਨਹੀਂ, ਇਹ ਕੌਣ ਨੇ? ਚਲ ਉਹ ਕਹਿੰਦੀ ਆ, ਬੇਬੇ ਤੂੰ ਮੇਰੇ ਨਾਲ ਹੀ ਆ ਜਾ, ਜਿਹੜੀ ਬੇਬੇ ਨੇ ਬਾਜ ਮਾਰੀ ਹੁੰਦੀ ਆ। ਚਲੋ ਬੇਬੇ ਨੂੰ ਲੈ ਕੇ ਸੁਖਦੇਵ ਕੋਲ ਆਉਂਦੀ ਆ ਅਤੇ ਸੁਖਦੇਵ ਆ ਜਿਹੜਾ ਉਹਨੂੰ ਕਹਿੰਦਾ ਕਿ ਤੁਹਾਡਾ ਕੋਈ ਮੋਬਾਇਲ ਡਿੱਗਿਆ ਗਾ? ਤਾਂ ਜਸਵੀਰ ਕਹਿੰਦੀ ਕਿ ਹਾਂਜੀ, ਮੇਰਾ ਮੋਬਾਇਲ ਡਿੱਗਿਆ ਗਾ। ਉਹ ਕਹਿੰਦਾ ਕਿ ਮੈਨੂੰ ਤੁਹਾਡਾ ਮੋਬਾਇਲ ਮਿਲਿਆ ਗਾ, ਮੈਂ ਬੜੇ ਦਿਨ ਉਡੀਕਿਆ ਵੀ ਤੁਸੀਂ ਫੋਨ ਕਰੋਗੇ, ਤੁਸੀਂ ਤਾਂ ਫੋਨ ਹੀ ਨਹੀਂ ਕੀਤਾ। ਉਹ ਕਹਿੰਦੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਫੋਨ ਮੈਨੂੰ ਮੋੜਨ ਆ ਗਏ, ਮੇਰੇ ਮੋਬਾਇਲ 'ਚ ਤਾਂ ਮੇਰੀ ਸਾਰੀ ਜ਼ਿੰਦਗੀ ਸੀ। ਉਹ ਕਹਿੰਦਾ ਕਿ ਹਾਂ, ਮੈਂ ਵੇਖ ਲਿਆ, ਮਾਫ ਕਰਨਾ ਮੈਂ ਤੁਹਾਡਾ ਫੋਨ ਫਰੋਲਿਆ, ਪਰ ਮੇਰਾ ਗਲਤ ਮਕਸਦ ਨਹੀਂ ਸੀ, ਮੈਂ ਇਹ ਮੋਬਾਇਲ ਤੁਹਾਨੂੰ ਮੋੜਨਾ ਚਾਹੁੰਦਾ ਸੀ, ਤਾਂ ਹੀ ਮੈਨੂੰ ਮੋਬਾਇਲ ਫਰੋਲਣਾ ਪਿਆ ਅਤੇ ਮੋਬਾਇਲ ਆ ਜਿਹੜਾ ਤੁਹਾਡਾ ਬਹੁਤ ਕੁਛ ਦੱਸ ਰਿਹਾ। ਅਤੇ ਉਹ ਕਹਿੰਦਾ ਵੀ ਮੈਨੂੰ ਇਸ ਗੱਲ ਦੀ ਹੈਰਾਨੀ ਆ ਵੀ ਤੁਸੀਂ ਆਪਦਾ ਮੋਬਾਇਲ ਆ ਜਿਹੜਾ ਉਹ 'ਤੇ ਲੋਕ ਕਿਉਂ ਨਹੀਂ ਲਾਇਆ ਹੋਇਆ? ਤਾਂ ਜਸਵੀਰ ਦੱਸਦੀ ਆ ਕਿ ਇਹ ਫੋਨ ਮੇਰਾ ਨਹੀਂ, ਮੇਰੇ ਘਰ ਵਾਲੇ ਦਾ, ਜਿਹਦੀ ਕਿ ਇੱਕ ਮਹੀਨਾ ਪਹਿਲਾਂ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਜਿੱਦੇ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋਇਆ ਨਾ, ਉਹਦੇ ਕੋਲ ਇਹੀ ਫੋਨ ਸੀ ਅਤੇ ਫੋਨ 'ਤੇ ਲੋਕ ਲੱਗਿਆ ਹੋਣ ਕਰਕੇ ਜਿਹੜੇ ਲੋਕਾਂ ਨੇ ਮੇਰੇ ਘਰ ਵਾਲੇ ਨੂੰ ਚੱਕਿਆ ਦੇਖਿਆ, ਉਹ ਫੋਨ ਖੋਲ੍ਹ ਕੇ ਘਰੇ ਫੋਨ ਕਰਨ ਦੀ ਕੋਸ਼ਿਸ਼ ਕਰਦੇ ਸੀ, ਪਰ ਲੋਕ ਲੱਗਿਆ ਹੋਣ ਕਰਕੇ ਉਹ ਫੋਨ ਨਹੀਂ ਮਿਲ ਸਕਿਆ ਅਤੇ ਮੇਰੇ ਘਰ ਵਾਲੇ ਦੀ ਉੱਥੇ ਮੌਤ ਹੋ ਗਈ। ਜੇ ਫੋਨ ਮਿਲ ਜਾਂਦਾ, ਅਸੀਂ ਟਾਈਮ 'ਤੇ ਪਹੁੰਚ ਕੇ ਉਹਨੂੰ ਚੱਕ ਲੈਂਦੇ ਤਾਂ ਸ਼ਾਇਦ ਉਹ ਬਚ ਜਾਂਦਾ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਮੈਨੂੰ ਮੋਬਾਇਲ ਮੋੜਿਆ ਤਾਂ ਮੈਂ ਇਹ ਸਹੁੰ ਖਾ ਲਈ ਵੀ ਮੈਂ ਫੋਨ 'ਤੇ ਲੋਕ ਨਹੀਂ ਲਾਉਂਗੀ। ਜੇ ਮੈਂ ਫੋਨ 'ਤੇ ਲੋਕ ਲਾਇਆ ਹੁੰਦਾ ਤਾਂ ਸ਼ਾਇਦ ਤੁਸੀਂ ਵੀ ਮੇਰੇ ਤੱਕ ਨਾ ਪਹੁੰਚ ਸਕਦੇ, ਕਿਉਂਕਿ ਜੇ ਫੋਨ ਲੋਕ ਤੁਸੀਂ ਖੁਲ੍ਹਵਾਉਣਾ ਸੀ ਤਾਂ ਮੇਰਾ ਸਾਰਾ ਡਾਟਾ ਉੱਡ ਜਾਣਾ ਸੀ।
ਉਹਨਾਂ ਦਾ ਧੰਨਵਾਦ ਕਰਦੀ ਆ। ਤੇ ਉਹ ਕਹਿੰਦਾ ਵੀ ਨਹੀਂ, ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ। ਤਾਂ ਫਿਰ ਉਹ ਬੇਬੇ ਆ ਜਿਹੜੀ, ਉਹ ਇਹਨੂੰ ਸੁਖਦੇਵ ਨੂੰ ਕਹਿੰਦੀ ਆ ਕਿ ਭਾਈ ਧੰਨਵਾਦ ਤੇਰਾ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤੂੰ ਹੈ ਨਾ ਮੋਬਾਇਲ ਮੋੜਨ ਆਇਆ, ਨਹੀਂ ਤਾਂ ਅਗਲਾ ਛੋਟੀ ਜਿਹੀ ਚੀਜ਼ 'ਤੇ ਬੇਈਮਾਨ ਹੋ ਜਾਂਦਾ। ਤੂੰ ਕੌਣ ਆ ਭਾਈ, ਕਿਹੜੇ ਪਿੰਡੋਂ ਆ? ਬੁੜੀਆਂ ਦੀ ਜਿਵੇਂ ਆਦਤ ਹੁੰਦੀ ਆ। ਤਾਂ ਸੁਖਦੇਵ ਉਸ ਬੇਬੇ ਨੂੰ ਦੱਸਦਾ ਕਿ ਬੇਬੇ, ਮੈਂ ਤਾਂ ਆਪ ਦੁੱਖਾਂ ਦਾ ਮਾਰਿਆ ਗਾ, 2 ਮਹੀਨੇ ਪਹਿਲਾਂ ਮੇਰੇ ਘਰ ਵਾਲੀ ਦੀ ਵੀ ਮੌਤ ਹੋ ਗਈ। ਮੇਰੇ ਘਰ ਵਾਲੀ ਬਹੁਤ ਚੰਗੀ ਔਰਤ ਸੀ, ਬਹੁਤ ਸਚਿਆਰੀ ਔਰਤ ਸੀ। ਛੋਟੇ ਹੁੰਦੇ ਦੇ ਮੇਰੇ ਮਾਂ ਪਿਓ ਮਰ ਗਏ ਸੀ ਅਤੇ ਮੇਰੇ ਘਰੇ ਇੱਕ ਧੀ ਨੇ ਜਨਮ ਲਿਆ। ਅਸੀਂ ਦੋਨੋਂ ਜੀ ਵਧੀਆ ਖੁਸ਼ੀ-ਖੁਸ਼ੀ ਜ਼ਿੰਦਗੀ ਬਿਤਾ ਰਹੇ ਸੀ, ਪਰ ਮੇਰੀ ਧੀ ਦੀ ਮਾਂ ਰੱਬ ਨੇ ਛੇਤੀ ਖੋਹ ਲਈ। ਤਾਂ ਉਹ ਔਰਤ ਜਿਹੜੀ ਹੌਂਕਾ ਲੈ ਕੇ ਕਹਿੰਦੀ, ਭਾਈ ਜਿਹਨੂੰ ਫਰੋਲੋ ਉਹੀ ਦੁਖੀ ਆ, ਪਰਮਾਤਮਾ ਨੇ ਚੰਗਾ ਨਹੀਂ ਕੀਤਾ, ਚੱਲ ਕੋਈ ਨਾ ਭਾਈ ਹੌਸਲਾ ਰੱਖ। ਹੌਸਲਾ ਦੇ ਕੇ ਚਲੋ ਉਹਨੂੰ ਮੋੜ ਦਿੰਦੀ ਆ। ਜਸਵੀਰ ਵੀ ਉਹਦਾ ਧੰਨਵਾਦ ਕਰਦੀ ਆ। ਤਾਂ ਚਲੋ ਉਹ ਦੋਨੋਂ ਜਾਣੇ ਮੁੜ ਆਉਂਦੇ ਆ। ਘਰੇ ਆ ਕੇ ਸੁਖਦੇਵ ਸਿੰਘ ਜਸਵੀਰ ਬਾਰੇ ਸੋਚਦਾ ਰਹਿੰਦਾ। ਉਹ ਸੋਚਦਾ ਵੀ ਦੇਖੋ, ਜਿਹਨੂੰ ਆਪਾਂ ਨਹੀਂ ਜਾਣਦੇ ਉਹੀ ਸੌਖਾ, ਜਿਹਨੂੰ ਆਪਾਂ ਜਾਣ ਲੈਂਦੇ ਹਾਂ, ਜਿਹਦੇ ਆਪਾਂ ਦੁੱਖ ਸੁਣ ਲੈਂਦੇ ਹਾਂ, ਪਤਾ ਲੱਗ ਜਾਂਦਾ ਵੀ ਉਹ ਕਿੰਨਾ ਔਖਾ ਗਾ। ਸੋਚਦੇ ਸੋਚਦੇ ਉਹ ਨਾ ਆਪਣੀ ਜਿਹੜੀ ਗੁਆਂਢਣ ਹੁੰਦੀ ਆ ਤਾਰੋ ਬੇਬੇ, ਉਹਦੇ ਕੋਲੇ ਗੱਲ ਕਰ ਦਿੰਦਾ। ਉਹਨੂੰ ਕਹਿੰਦਾ, ਬੇਬੇ ਮੈਂ ਤੇਰੇ ਕੋਲ ਇੱਕ ਗੱਲ ਕਰਾਂ, ਮੈਨੂੰ ਨਾ ਇੱਕ ਮੋਬਾਇਲ ਥਿਆਇਆ ਸੀ ਅਤੇ ਮੈਂ ਉਹ ਮੋਬਾਇਲ ਮੋੜਨ ਗਿਆ, ਵੀ ਉਹ ਮੋਬਾਇਲ ਸੀ ਜਿਹੜੇ ਮੁੰਡੇ ਦਾ, ਉਹਦੀ ਮੌਤ ਹੋ ਗਈ ਸੀ ਅਤੇ ਇਹ ਮੋਬਾਇਲ ਉਹਦੇ ਘਰ ਵਾਲੀ ਦਾ ਸੀ, ਹੁਣ ਮਤਲਬ ਘਰ ਵਾਲੀ ਕੋਲ ਸੀ। ਵੀ ਮੈਂ ਨਾ ਦੇਖਿਆ ਅਤੇ ਮੈਂ ਬੜਾ ਦੁਖੀ ਹੋਇਆ ਅਤੇ ਮੈਂ ਨਾ ਆਪਦੇ ਮਨ ਨੂੰ ਇਹੀ ਸਮਝਾਉਣਾ ਵੀ ਦੁਨੀਆ ਤਾਂ ਦੁਖੀ ਤੋਂ ਦੁਖੀ ਪਈ ਆ, ਵੀ ਮੈਂ ਇੱਥੇ ਹੈ ਨਾ ਆਪਦੀ 2 ਸਾਲਾਂ ਦੀ ਧੀ ਨਾਲ ਆਪਦੇ ਘਰ ਵਾਲੀ ਬਿਨਾਂ ਵਿਲਕਦਾ ਫਿਰਦਾ ਅਤੇ ਉਹ ਵਿਚਾਰੀ ਸਹੁਰੇ ਦੀ ਅਤੇ ਜੇਠ ਦੀ ਸਤਾਈ ਹੋਈ ਆਪਣੇ ਮੁੰਡੇ ਨੂੰ ਲੈ ਕੇ ਬੇਗਾਨੇ ਖੇਤਾਂ ਦੇ ਵਿੱਚ ਦਿਹਾੜੀਆਂ ਕਰਦੀ ਫਿਰਦੀ ਆ, ਵੀ ਰੱਬ ਐਂ ਕਿਉਂ ਕਰਦਾ। ਤਾਂ ਤਾਰੋ ਬੇਬੇ ਆ ਜਿਹੜੀ, ਉਹ ਕਹਿੰਦੀ, ਵੇ ਸੁਖਦੇਵ, ਜੇ ਮੈਂ ਤੈਨੂੰ ਇੱਕ ਗੱਲ ਕਹਾਂ ਬੁਰਾ ਨਾ ਮੰਨੀਂ ਭਾਈ, ਦੇਖ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ ਹੈ ਨਾ, ਵੀ ਊਂ ਤਾਂ ਤੂੰ ਮੈਨੂੰ ਪਤਾ ਮਨਜੀਤ ਨੂੰ ਬਹੁਤਾ ਹੀ ਚਾਹੁੰਦਾ ਸੀ, ਮਨਜੀਤ ਬਿਨਾਂ ਤੂੰ ਕਿਸੇ ਬਾਰੇ ਸੋਚਦਾ ਨਹੀਂ, ਪਰ ਜਦੋਂ ਜ਼ਿੰਦਗੀ ਸਾਨੂੰ ਕਈ ਵਾਰੀ ਇਹੋ ਜਿਹੇ ਮੋੜ 'ਤੇ ਲਿਆ ਕੇ ਖੜ੍ਹਾ ਕਰ ਦਿੰਦੀ ਆ ਜਿੱਥੇ ਸਾਨੂੰ ਆਪਣੇ ਬੱਚਿਆਂ ਲਈ ਸਮਝੌਤੇ ਕਰਨੇ ਪੈਣ, ਤੈਨੂੰ ਨਹੀਂ ਐਂ ਲੱਗਦਾ ਵੀ ਜੇ ਤੂੰ ਉਸ ਦੁਖਿਆਰੀ ਕੁੜੀ ਦੀ ਬਾਂਹ ਫੜ ਲਏਗਾ, ਉਹਨੂੰ ਆਪਦੇ ਘਰੇ ਲਿਆਵੇਂਗਾ, ਨਾਲੇ ਤਾਂ ਤੇਰੀ ਜ਼ਿੰਦਗੀ ਸੌਖੀ ਹੋ ਜੂ, ਉਹਦੇ ਪੁੱਤ ਨੂੰ ਪਿਓ ਮਿਲ ਜੂ ਅਤੇ ਤੇਰੀ ਧੀ ਨੂੰ ਮਾਂ ਮਿਲ ਜੂ, ਤੁਹਾਡਾ ਸੋਹਣਾ ਟੱਬਰ ਬਣ ਜੂ, ਤੈਨੂੰ ਕਿਵੇਂ ਲੱਗਦੀ ਆ ਗੱਲ? ਤਾਂ ਸੁਖਦੇਵ ਦੇ ਮਨ 'ਚ ਵੀ ਇਹ ਗੱਲ ਆ ਜਾਂਦੀ ਆ। ਉਹ ਕਹਿੰਦਾ, ਬੇਬੇ ਊਂ ਤਾਂ ਮੈਂ ਨਹੀਂ ਸੋਚ ਸਕਦਾ ਸੀ, ਪਰ ਕਹਿੰਦਾ ਤੇਰੇ ਕਹੇ ਤੋਂ ਕਹਿੰਦਾ ਮੇਰੇ ਵੀ ਦਿਮਾਗ 'ਚ ਇਹ ਗੱਲ ਆਈ ਆ, ਤੂੰ ਸਹੀ ਕਹਿ ਰਹੀ ਆ, ਇਕੱਲਿਆਂ ਨੂੰ ਜ਼ਿੰਦਗੀ ਕੱਢਣੀ ਔਖੀ ਆ। ਅਤੇ ਜਦੋਂ ਮੈਂ ਉਸ ਔਰਤ ਦਾ ਚਿਹਰਾ ਦੇਖਿਆ ਸੀ, ਉਹਦੇ ਔਰਤ ਦੇ ਚਿਹਰੇ ਦੀ ਉਦਾਸੀ ਦੇਖ ਕੇ ਮੇਰਾ ਮਨ ਉੱਦਾਂ ਦਾ ਕਿਤੇ ਨਹੀਂ ਲੱਗ ਰਿਹਾ।
ਚੱਲ ਫਿਰ ਤੂੰ ਐਂ ਕਰੀਂ, ਮੈਂ ਤੈਨੂੰ ਲੈ ਕੇ ਚੱਲੂੰਗਾ, ਤੂੰ ਕਰੀਂ ਗੱਲ। ਅਗਲੇ ਦਿਨ ਉਹ ਮੋਟਰਸਾਈਕਲ ਮੰਗਦਾ, ਮੋਟਰਸਾਈਕਲ 'ਤੇ ਤਾਰੋ ਬੇਬੇ ਨੂੰ ਬਿਠਾ ਕੇ ਉਸ ਪਿੰਡ ਫੇਰ ਪਹੁੰਚ ਜਾਂਦਾ ਤੇ ਉਹਨਾਂ ਖੇਤਾਂ ਦੇ ਵਿੱਚ ਹੀ ਜਸਵੀਰ ਤੇ ਉਹ ਸਾਰੀਆਂ ਬੁੜੀਆਂ ਜਿਹੜੀਆਂ ਨਰਮਾ ਚੁਗ ਰਹੀਆਂ ਹੁੰਦੀਆਂ। ਜਾ ਕੇ ਜਦੋਂ ਉਹ ਮੋਟਰਸਾਈਕਲ ਰੋਕਦਾ ਤਾਂ ਤਾਰੋ ਬੇਬੇ ਉੱਤਰ ਜਾਂਦੀ ਆ, ਬੁੜੀਆਂ ਕੋਲ ਜਾਂਦੀ ਆ ਤੇ ਉਹਨਾਂ ਨੂੰ ਬੁਲਾਉਂਦੀ ਆ। ਚਲੋ ਬੁਲਾ ਕੇ ਉਹ ਜਸਵੀਰ ਨੂੰ ਬੁਲਾਉਂਦੀ ਆ। ਜਸਵੀਰ ਨੂੰ ਕਹਿੰਦੀ ਕਿ ਧੀਏ, ਮੈਨੂੰ ਜਦੋਂ ਸੁਖਦੇਵ ਨੇ ਤੇਰੇ ਬਾਰੇ ਦੱਸਿਆ ਤਾਂ ਮੈਨੂੰ ਬੜਾ ਦੁੱਖ ਲੱਗਿਆ। ਜਦੋਂ ਇਹ ਤੇਰੇ ਸਹੁਰੇ ਪਿੰਡ ਗਿਆ ਸੀ ਮੋਬਾਈਲ ਮੋੜਨ, ਤਾਂ ਤੇਰੇ ਪਿੰਡ ਦੀ ਸੱਥ ਦੇ ਵਿੱਚ ਬੈਠੇ ਬੰਦਿਆਂ ਨੇ ਇਹਨੂੰ ਦੱਸਿਆ ਸੀ, ਸਾਰੀ ਗੱਲ ਤੇਰੇ ਬਾਰੇ ਦੱਸੀ ਸੀ। ਤੇ ਦੇਖ ਧੀਏ, ਤੂੰ ਮੈਨੂੰ ਐਂ ਦੱਸ, ਤੇਰੇ ਘਰ ਵਾਲੇ ਦੀ ਮੌਤ ਕਦੋਂ ਹੋਈ ਆ? ਉਹ ਕਹਿੰਦੀ ਫਲਾਣੇ ਦਿਨ ਹੋਈ ਆ ਬੇਬੇ। ਤਾਂ ਸੁਖਦੇਵ ਕਹਿੰਦਾ ਉਸੇ ਦਿਨ ਹੀ ਮੇਰੇ ਘਰ ਵਾਲੀ ਦੀ ਮੌਤ ਹੋਈ ਆ। ਇਤਫਾਕ ਦੇਖੋ, ਜਿਸ ਦਿਨ ਸੁਖਦੇਵ ਦੇ ਘਰ ਵਾਲੀ ਮਨਜੀਤ ਦੀ ਮੌਤ ਹੁੰਦੀ ਆ, ਉਸੇ ਦਿਨ ਹੀ ਜਸਵੀਰ ਦੇ ਘਰ ਵਾਲੇ ਰਾਮ ਦੀ ਮੌਤ ਹੋਈ ਹੁੰਦੀ ਆ। ਦੋਨੋਂ ਇੱਕ ਦੂਜੇ ਵੱਲ ਦੇਖਦੇ ਆ। ਜਸਵੀਰ ਦਾ ਮੁੰਡਾ 3 ਸਾਲ ਦਾ ਹੁੰਦਾ ਤੇ ਇਧਰੋਂ ਸੁਖਦੇਵ ਦੀ ਕੁੜੀ 2 ਸਾਲ ਦੀ ਹੁੰਦੀ ਆ। ਤਾਂ ਉਹ ਜਿਹੜੀ ਬੇਬੇ ਆ, ਉਹ ਨਰਮਾ ਚੁਗਦੀਆਂ ਦੋ ਬੁੜੀਆਂ ਨੂੰ ਹੋਰ ਸੱਦਦੀ ਆ ਕੋਲੇ ਤੇ ਸੱਦ ਕੇ ਉਹਨਾਂ ਕੋਲ ਗੱਲ ਕਰਦੀ ਆ। ਕਹਿੰਦੀ ਭਾਈ ਸੱਚ ਦੱਸਾਂ, ਮੈਨੂੰ ਤਾਂ ਜਦੋਂ ਸੁਖਦੇਵ ਨੇ ਕੱਲ੍ਹ ਇਸ ਕੁੜੀ ਦੀ ਹਾਲਤ ਬਾਰੇ ਦੱਸਿਆ, ਮੈਨੂੰ ਤਾਂ ਬੜਾ ਤਰਸ ਆਇਆ। ਸਾਡਾ ਮੁੰਡਾ ਵੀ ਊਣਾ ਤੇ ਕੁੜੀ ਵੀ ਊਣੀ ਆ। ਦੇਖ ਭਾਵੇਂ ਇਹ ਤੁਹਾਡੀ ਕੁਛ ਨਾ ਲੱਗਦੀ ਹੋਵੇ, ਤੁਹਾਡੇ ਨਾਲ ਊਈਂ ਰਹਿੰਦੀ ਹੋਵੇ ਕੋਲ, ਪਰ ਮੈਂ ਤਾਂ ਇੱਕ ਗੱਲ ਕਹਿਣੀ ਆ ਵੀ ਜੇ ਕੋਈ ਬੰਦਾ ਔਖਾ, ਸਾਨੂੰ ਉਹਦਾ ਦੁੱਖ ਵੰਡਾਉਣਾ ਚਾਹੀਦਾ। ਇੱਕ ਵਿਧਵਾ ਕੁੜੀ ਜਿਹਦੀ ਹੈ ਨਾ ਛੋਟੀ ਉਮਰ ਆ, ਉਹਨੇ ਇਸ ਸਮਾਜ ਦੇ ਵਿੱਚ ਰਹਿਣਾ ਤੇ ਇਕੱਲਿਆਂ ਦਾ ਰਹਿਣਾ ਔਖਾ ਬਹੁਤ ਆ। ਇਹ ਔਖਾ, ਇਹ ਵੀ ਔਖੀ ਆ, ਵੀ ਕਿਉਂ ਨਾ ਆਪਾਂ ਰਲ ਮਿਲ ਕੇ ਗੱਲ ਕਰਕੇ ਇਹਨਾਂ ਦਾ ਵਿਆਹ ਕਰਾ ਦਈਏ। ਤਾਂ ਜਿਹੜੀ ਉਹ ਬੇਬੇ ਹੁੰਦੀ ਆ, ਜਿਹੜੀ ਜਸਵੀਰ ਦੇ ਨਾਲ ਨਰਮਾ ਚੁਗ ਰਹੀ ਹੁੰਦੀ ਆ, ਉਹ ਕਹਿੰਦੀ ਕਿ ਭੈਣੇ ਆਹ ਗੱਲ ਤਾਂ ਤੂੰ 100 ਆਨੇ ਸੱਚੀ ਕੀਤੀ। ਮੇਰੇ ਘਰ ਹੀ ਇਹ ਰਹਿੰਦੀ ਆ, ਇੱਕ ਕਮਰੇ 'ਚ ਇਹ ਰਹਿੰਦੀ ਆ, ਇੱਕ 'ਚ ਮੈਂ ਰਹਿੰਦੀ ਆ, ਮੇਰੇ ਵੀ ਕੋਈ ਔਲਾਦ ਹੈ ਨਹੀਂ। ਚੱਲ ਇਹ ਵਿਚਾਰੀ ਆਈ ਕਿਰਾਏ 'ਤੇ ਰਹਿਣ ਨੂੰ ਤੇ ਮੇਰੇ ਕੋਲ ਰਹਿ ਪਈ, ਦੁਖੀ ਹੈਗੀ ਸੀਗੀ, ਚੱਲ ਨਾਲ ਮੈਂ ਇਹਨੂੰ ਕੰਮ 'ਤੇ ਲੈ ਆਉਣੀ ਆ। ਤੇ ਮੈਂ ਇਹਨੂੰ ਬਹੁਤ ਵਾਰੀ ਆਖਿਆ ਵੀ ਧੀਏ, ਤੇਰੀ ਜ਼ਿੰਦਗੀ ਨਾ ਇਕੱਲੀ ਦੀ ਨਿਕਲਣੀ ਨਹੀਂ ਹੈਗੀ, ਵੀ ਗਿਰਜਾਂ ਵਰਗੇ ਲੋਕ ਵਿਧਵਾ ਔਰਤਾਂ 'ਤੇ ਮਾੜੀ ਨਜ਼ਰ ਰੱਖਣ ਵਾਲੇ ਹੁੰਦੇ ਆ, ਵੀ ਤੈਨੂੰ ਔਖਾ ਬਹੁਤ ਹੋਊਗਾ, ਤੇ ਵੀ ਤੂੰ ਗੱਲ ਬੇਬੇ ਠੀਕ ਕੀਤੀ, ਮੈਨੂੰ ਵੀ ਇਹ ਗੱਲ ਠੀਕ ਲੱਗਦੀ ਆ। ਚੱਲ ਉਹ ਦੋਨੋਂ ਜਣੀਆਂ ਕਹਿੰਦੀਆਂ ਵੀ ਨਾ ਇਹਦੇ ਅੱਗੇ ਪਿੱਛੇ ਆ ਕੋਈ ਭਾਈ, ਨਾ ਇਹਦੇ ਅੱਗੇ ਪਿੱਛੇ ਆ, ਕਰਨਾ ਕਰਾਉਣਾ ਕਿਹਨੇ ਆ, ਆਪਾਂ ਹੀ ਇਹਨਾਂ ਦੇ ਆਪਣੇ ਆ। ਤਾਂ ਚੱਲ ਫਿਰ ਉਹ ਰਾਏ ਕਰਦੀਆਂ ਨੇ। ਸੁਖਦੇਵ ਤੇ ਜਸਵੀਰ ਦੀ ਸਹਿਮਤੀ ਨਾਲ ਫਿਰ ਉਹ 4 ਦਿਨਾਂ ਦੇ ਬਾਅਦ ਉਹਨਾਂ ਦੇ ਵਿਆਹ ਦਾ ਦਿਨ ਰੱਖਦੇ ਆ। ਵਿਆਹ ਭਾਵੇਂ ਧੂਮ-ਧਾਮ ਨਾਲ ਨਹੀਂ ਕਰਨਾ ਹੁੰਦਾ, ਪਰ ਫਿਰ ਵੀ ਸਾਡੇ ਸਮਾਜ ਦੀਆਂ ਜੋ ਰੀਤਾਂ ਨੇ, ਆਨੰਦ ਕਾਰਜ ਕਰਨੇ ਹੁੰਦੇ ਆ। ਫਿਰ ਉਹ ਬੇਬੇ ਆਪਣੀ ਪਿੰਡ ਦੀ ਪੰਚਾਇਤ ਕੋਲ ਜਾਂਦੀ ਆ ਤੇ ਕਹਿੰਦੀ ਆ ਕਿ ਦੇਖੋ ਭਾਈ, ਨਾਲ ਦੇ ਪਿੰਡ ਦੀ ਇਹ ਨੂੰਹ ਆ, ਇਹਦਾ ਸਹੁਰਾ ਤੇ ਜੇਠ ਆ ਉਹ ਹੈ ਨਹੀਂ ਚੱਜ ਦੇ, ਤੇ ਇੱਕ ਮੈਨੂੰ ਰਿਸ਼ਤਾ ਠੀਕ ਲੱਗਿਆ ਇਹਦੇ ਵਾਸਤੇ। ਵੀ ਉਹ ਸਾਰੀ ਕਹਾਣੀ ਦੱਸਦੀ ਆ ਵੀ ਇਸ ਤਰ੍ਹਾਂ ਇਹਦਾ ਮੋਬਾਇਲ ਡਿੱਗਿਆ, ਉਹ ਮੁੰਡਾ ਫੜਾਉਣ ਆਇਆ, ਉਹ ਆਪ ਔਖਾ, ਵੀ ਸਾਨੂੰ ਇਹ ਗੱਲ ਠੀਕ ਲੱਗਦੀ ਆ। ਤਾਂ ਜਿਹੜੇ ਪੰਚਾਇਤ ਵਾਲੇ ਆ ਉਹ ਕਹਿੰਦੇ ਕਿ ਬੇਬੇ ਤੂੰ ਅੱਜ ਤੱਕ ਪਿੰਡ ਦੇ ਵਿੱਚ ਕੋਈ ਮਾੜੀ ਰਾਏ ਦਿੱਤੀ ਨਹੀਂ, ਠੀਕ ਆ, ਇਹ ਗੱਲ ਵਧੀਆ ਗੀ। ਤੇ ਪਰ ਉਹ ਕਹਿੰਦੇ ਵੀ ਕੱਲ੍ਹ ਨੂੰ ਇਹਦਾ ਜੇਠ ਤੇ ਸਹੁਰਾ ਇਤਰਾਜ਼ ਕਰਨ, ਤਾਂ ਉਹ ਕਹਿੰਦੇ ਵੀ ਉਹ ਕਿਵੇਂ ਇਤਰਾਜ਼ ਕਰਨਗੇ? ਤਾਂ ਫਿਰ ਵੀ ਪਿੰਡ ਦਾ ਇੱਕ ਬੰਦਾ ਕਹਿੰਦਾ ਨਹੀਂ, ਸਾਨੂੰ ਉਹਨਾਂ ਦੀ ਰਾਏ ਲੈਣੀ ਚਾਹੀਦੀ ਆ। ਤਾਂ ਚੱਲ ਜਦੋਂ ਪਿੰਡ ਦੇ ਦੋ ਬੰਦੇ ਜਸਵੀਰ ਦੇ ਸਹੁਰੇ ਕੋਲ ਤੇ ਜੇਠ ਕੋਲ ਜਾ ਕੇ ਉਹਦੇ ਵਿਆਹ ਦੀ ਗੱਲ ਕਰਦੇ ਆ, ਤਾਂ ਉਹਦਾ ਸਹੁਰਾ ਕਹਿੰਦਾ ਕਿਉਂ, ਸਾਡੀ ਨੂੰਹ ਆ, ਸਾਡੀ ਨੂੰਹ ਐਂ ਕਿਵੇਂ ਦੂਜਾ ਵਿਆਹ ਕਰਾ ਲੂਗੀ ਜਦੋਂ ਮੇਰਾ ਪੁੱਤ ਬੈਠਾ। ਤਾਂ ਫਿਰ ਜਦੋਂ ਜਸਵੀਰ ਨੂੰ ਇਹ ਗੱਲ ਪੁੱਛੀ ਜਾਂਦੀ ਹੈ ਤਾਂ ਜਸਵੀਰ ਕਹਿੰਦੀ ਵੀ ਇਹ ਬੰਦਾ ਮੇਰੇ ਬੰਦੇ ਦੇ ਜਿਉਂਦੇ ਜੀ ਮੇਰੀ ਇੱਜ਼ਤ ਨੂੰ ਤਕਾਉਂਦਾ ਸੀ, ਨਸ਼ੇ ਕਰਦਾ, ਸ਼ਰਾਬ ਪੀਂਦਾ, ਮੈਂ ਇਹਦੇ ਨਾਲ ਰਹਿਣਾ ਹੀ ਨਹੀਂਗਾ। ਇਹਨਾਂ ਨੇ ਮੈਨੂੰ ਉਦੋਂ ਨਾ ਗੋਡੇ ਲਾਇਆ ਜਦੋਂ ਮੈਨੂੰ ਲੋੜ ਸੀ, ਇਹਨਾਂ ਨੇ ਤਾਂ ਮੈਨੂੰ ਘਰੋਂ ਕੱਢ ਕੇ ਮੇਰੀ ਬਾਤ ਨਹੀਂ ਪੁੱਛੀ, ਇਹ ਤਾਂ ਮੈਨੂੰ ਇਹ ਕਹਿੰਦੇ ਸੀ ਵੀ ਤੂੰ ਸਾਡੀ ਗੱਲ ਮੰਨ, ਮੈਂ ਆਪਣੀ ਇੱਜ਼ਤ ਦਾ ਸੌਦਾ ਨਹੀਂ ਕਰਨਾ। ਤਾਂ ਫਿਰ ਉਹ ਬੰਦੇ ਕਹਿੰਦੇ ਆ ਵੀ ਫਿਰ ਇਹ ਕਾਹਦੇ ਬੰਦੇ ਆ ਜਿਨ੍ਹਾਂ ਨੇ ਆਪਣੇ ਘਰ ਦੀ ਇੱਜ਼ਤ ਨਹੀਂ ਰੱਖੀ। ਫਿਰ ਉਹ ਕਹਿੰਦੇ ਵੀ ਦੇਖੋ ਭਾਈ, ਤੁਹਾਡੀ ਨੂੰਹ ਇਹ ਉਦੋਂ ਉਦੋਂ ਤੱਕ ਸੀ ਜਦੋਂ ਤੱਕ ਇਹਦੇ ਘਰ ਵਾਲਾ ਜਿਉਂਦਾ ਸੀ, ਹੁਣ ਜਦੋਂ ਤੁਸੀਂ ਇਹਦੀ ਕੋਈ ਬਾਂਹ ਨਹੀਂ ਫੜੀ, ਇਹਨੂੰ ਕੋਈ ਸਹਾਰਾ ਨਹੀਂ ਦਿੱਤਾ, ਹੁਣ ਤੁਸੀਂ ਵੀ ਕੀ ਲੱਗਦੇ ਹੋ, ਹੁਣ ਇਹ ਆਪਦੀ ਜ਼ਿੰਦਗੀ ਦਾ ਫੈਸਲਾ ਆਪ ਕਰੂਗੀ। ਭਾਵੇਂ ਕਿ ਉਹਦੇ ਸਹੁਰੇ ਨੇ ਤੇ ਜੇਠ ਨੇ ਬੜਾ ਇਤਰਾਜ਼ ਕੀਤਾ, ਪਰ ਪਿੰਡ ਦੀ ਪੰਚਾਇਤ ਨੇ ਪੂਰਾ ਜ਼ੋਰ ਪਾ ਕੇ ਉਸ ਪਿੰਡ ਦੀ ਪੰਚਾਇਤ ਦੇ ਬੰਦਿਆਂ ਨੂੰ ਵੀ ਲੈ ਲਿਆ ਤੇ ਇਹ ਫੈਸਲਾ ਕੀਤਾ ਵੀ ਦੇਖੋ ਆਪਣੇ ਪਿੰਡ ਦੀ ਨੂੰਹ ਹੋਵੇ, ਧੀ ਹੋਵੇ, ਇੱਜ਼ਤ ਆਪਣੇ ਪਿੰਡ ਦੀ ਹੋਈ ਆ, ਵੀ ਸਿਆਣੀ ਆ ਵਿਚਾਰੀ, ਮਿਹਨਤ ਦਾ ਕਰਕੇ ਖਾਣ ਵਾਲੀ ਆ, ਵੀ ਜੇ ਆਪਾਂ ਲੱਗ ਲਗਾ ਕੇ ਇਹਦਾ ਚੁੰਨੀ ਚੜਾਵਾ ਕਰ ਦਈਏ ਤਾਂ ਗੱਲ ਠੀਕ ਹੋਊਗੀ। ਤਾਂ ਫਿਰ ਉਸ ਦੋਨੇ ਪਿੰਡਾਂ ਦੀ ਪੰਚਾਇਤ ਦੇ ਬੰਦੇ ਆ ਜਿਹੜੇ, ਉਹ ਇੱਕ ਇਹ ਫੈਸਲਾ ਕਰਦੇ ਆ ਵੀ 4 ਦਿਨਾਂ ਬਾਅਦ ਸੁਖਦੇਵ ਦੇ ਨਾਲ ਇਹਨੂੰ ਆਨੰਦ ਦੇ ਕੇ ਤੋਰ ਦਾਂਗੇ। ਤੇ ਫਿਰ 4 ਦਿਨਾਂ ਬਾਅਦ ਤਾਰੋ ਬੇਬੇ ਆਪਣੇ ਆਂਢ ਗੁਆਂਢ ਦੇ ਵਿੱਚ ਹਨਾ ਬੁੜੀਆਂ ਨੂੰ ਇਕੱਠੀਆਂ ਕਰਦੀ ਆ, ਬੰਦਿਆਂ ਨੂੰ ਦੱਸਦੀ ਆ। ਫਿਰ ਸੁਖਦੇਵ ਦੀ ਬਰਾਤ ਤੋਰੀ ਜਾਂਦੀ ਆ, 5 ਬੰਦੇ ਪਿੰਡ ਦੇ ਉਹਦੇ ਨਾਲ ਹੁੰਦੇ ਆ ਤੇ ਸੁਖਦੇਵ ਬਰਾਤ ਲੈ ਕੇ ਉਸ ਪਿੰਡ ਜਾਂਦਾ ਜਿੱਥੇ ਜਸਵੀਰ ਰਹਿੰਦੀ ਹੁੰਦੀ ਆ। ਤੇ ਫਿਰ ਉੱਧਰੋਂ ਉਸ ਪਿੰਡ ਦੀ ਪੰਚਾਇਤ ਦੇ 4 ਬੰਦੇ ਹੁੰਦੇ ਆ, 20-25 ਬੰਦੇ ਇਕੱਠੇ ਰਲ ਕੇ ਸੁਖਦੇਵ ਤੇ ਜਸਵੀਰ ਦਾ ਆਨੰਦ ਕਾਰਜ ਕਰਾਉਂਦੇ ਨੇ। ਤੇ ਫਿਰ ਜਸਵੀਰ ਆ ਜਿਹੜੀ ਉਹ ਆਪਣੇ ਮੁੰਡੇ ਨੂੰ ਲੈ ਕੇ ਸੁਖਦੇਵ ਦੇ ਘਰ ਵਾਲੀ ਬਣ ਕੇ ਉਹਦੇ ਘਰ 'ਚ ਆ ਕੇ ਰਹਿਣ ਲੱਗਦੀ ਆ। ਹੁਣ ਦੋਨੋਂ ਜਾਣੇ ਇੱਕੋ ਘਰ ਦੇ ਵਿੱਚ ਰਹਿੰਦੇ ਆ, ਪਤੀ ਪਤਨੀ ਨੇ ਦੋਨੋਂ, ਦੋਨਾਂ ਦਾ ਵਿਆਹ ਹੋ ਚੁੱਕਿਆ। ਜਿੱਥੇ ਸੁਖਦੇਵ ਦੀ ਧੀ ਨੂੰ ਮਾਂ ਮਿਲ ਗਈ, ਉੱਥੇ ਜਸਵੀਰ ਦੇ ਪੁੱਤ ਨੂੰ ਪਿਓ ਮਿਲ ਗਿਆ। ਤੇ ਜਸਵੀਰ ਆ ਜਿਹੜੀ ਸੁਖਦੇਵ ਨਾਲ ਵਾਅਦਾ ਕਰਦੀ ਆ ਕਿ ਜ਼ਿੰਦਗੀ ਦੇ ਵਿੱਚ ਚਾਹੇ ਜਿੰਨੇ ਮਰਜ਼ੀ ਦੁੱਖ ਸੁੱਖ ਆਉਣ, ਹਮੇਸ਼ਾ ਤੇਰੀ ਧੀ ਨੂੰ ਮਾਂ ਵਾਲਾ ਪਿਆਰ ਦੇਊਂਗੀ, ਤੇਰੀ ਧੀ ਨੂੰ ਵੱਡੀ ਹੋ ਕੇ ਵੀ ਇਹ ਅਹਿਸਾਸ ਨਹੀਂ ਹੋਣ ਦੇਊਂ ਕਿ ਮੈਂ ਉਹਦੀ ਮਤਰੇਈ ਮਾਂ। ਤੇ ਸੁਖਦੇਵ ਵੀ ਉਹਨੂੰ ਕਹਿੰਦਾ ਫਿਰ ਮੈਂ ਵੀ ਤੇਰੇ ਪੁੱਤ ਨਾਲ ਕੋਈ ਵਿਤਕਰਾ ਨਹੀਂ ਕਰਦਾ, ਨਾਲੇ ਹੁਣ ਤੇਰਾ ਮੇਰਾ ਨਹੀਂ ਰਿਹਾ, ਇਹ ਦੋਨੋਂ ਬੱਚੇ ਆਪਣੇ ਨੇ।
ਵੀ ਦੋਨੋਂ ਜਾਣਿਆਂ ਦੀ ਦੇਖੋ ਜ਼ਿੰਦਗੀ ਕਿਸ ਮੋੜ ਤੇ ਆ ਕੇ ਇੱਕ ਦੂਜੇ ਨੂੰ ਉਹ ਮਿਲਦੇ ਆ ਤੇ ਕਿੱਥੋਂ ਉਹਨਾਂ ਦੀ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਧੰਨਵਾਦ ਜੀ।